ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਖਨੌਰੀ ਬਾਰਡਰ ਤੋਂ, ਜਿੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮੈਡੀਕਲ ਟਰੀਟਮੈਂਟ ਪਿਛਲੇ ਛੇ ਦਿਨਾਂ ਤੋਂ ਬੰਦ ਹੋ ਗਿਆ, ਜਿੱਦੇ ਚੱਲਦਿਆਂ ਜ਼ਿਲ੍ਹਾ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਨੂੰ ਮਿਲਣ ਦੇ ਲਈ ਐਸਐਸਪੀ ਨਾਨਕ ਸਿੰਘ ਵਿਸ਼ੇਸ਼ ਤੌਰ ਤੇ ਖਨੌਰੀ ਬਾਰਡਰ ਪਹੁੰਚੇ ਨੇ। ਸੋ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਆਖਿਆ ਕਿ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਹੋਈ ਹੈ, ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੇ ਦੱਸਿਆ ਕਿ ਉਹਨਾਂ ਲਗਾਤਾਰ ਗਲੂਕੋਜ਼ ਲੈਣ ਦੇ ਨਾਲ ਉਹਨਾਂ ਦੀਆਂ ਨਾੜਾਂ ਦੇ ਵਿੱਚ ਸੋਜ ਆ ਗਈ ਹੈ, ਜਿਸ ਕਰਕੇ ਉਹਨਾਂ ਵੱਲੋਂ ਗਲੂਕੋਜ਼ ਡ੍ਰਿਪ ਹੈ ਜਿਹੜੀ ਨਹੀਂ ਲਗਵਾਈ ਜਾ ਰਹੀ ਅਤੇ ਜਿਵੇਂ ਹੀ ਨਾੜਾਂ ਦੀ ਸੋਜ ਘਟੇਗੀ ਤਾਂ ਉਹ ਦੁਬਾਰਾ ਗਲੂਕੋਜ਼ ਲੈਣਾ ਚਾਲੂ ਕਰ ਦੇਣਗੇ। ਨਾਲ ਹੀ ਉਹਨਾਂ ਦੱਸਿਆ ਕਿ ਰਜਿੰਦਰਾ ਹਸਪਤਾਲ ਪਟਿਆਲਾ ਦੇ ਮਾਹਿਰ ਡਾਕਟਰਾਂ ਦੀ ਟੀਮ ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਮੌਜੂਦ ਹੈ ਅਤੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਉੱਤੇ ਚੌਵੀ ਘੰਟੇ ਨਿਗਰਾਨੀ ਹੈ ਜਿਹੜੀ ਸਿਹਤ ਵਿਭਾਗ ਵੱਲੋਂ ਰੱਖੀ ਜਾ ਰਹੀ ਹੈ।
ਮੈਂ ਮਿਲ ਕੇ ਆਇਆ ਜੀ ਉਹਨਾਂ ਨੂੰ, ਗੱਲਬਾਤ ਕਾਫੀ ਡਿਟੇਲ 'ਚ ਹੋਈ ਹੈ। ਸੋ ਉਹਨਾਂ ਨੇ ਮੈਨੂੰ ਦੱਸਿਆ ਕਿਹੜੀਆਂ ਨਾੜਾਂ ਉਹਨਾਂ 'ਚ ਥੋੜ੍ਹੀ ਬਹੁਤ ਸੋਜ ਹੈ, ਸੋ ਉਹਦੇ ਕਰਕੇ ਉਹਨਾਂ ਨੇ ਡਿਸਕੰਟੀਨਿਊ ਕੀਤਾ ਮੈਡੀਕਲ ਏਡ, ਬਟ ਜਲਦੀ ਜਿਵੇਂ ਡਾਕਟਰਸ ਦੀ ਐਡਵਾਈਸ ਹੋਊਗੀ, ਉਸ ਹਿਸਾਬ ਨਾਲ ਉਹ ਜਲਦੀ ਇਹਦੇ 'ਤੇ ਵਿਚਾਰ ਕਰਕੇ ਤੇ ਦੁਬਾਰਾ ਸ਼ੁਰੂ ਕਰਾਉਣਗੇ।
ਕੋਈ ਟ- ਡਾਕਟਰਾਂ ਦਾ ਕੋਈ ਪੈਨਲ ਮੌਜੂਦ ਹੈ ਸਰ? ਕੋਈ ਗੱਲਬਾਤ ਹੋਈ ਹੈ ਡਾਕਟਰਾਂ ਨਾਲ ਤੁਹਾਡੀ?
ਡਾਕਟਰਸ ਦਾ ਪੈਨਲ ਮੌਜੂਦ ਹੈ, ਡਾਕਟਰਸ ਨਾਲ ਵੀ ਕਰਾਂਗੇ ਡਿਸਕਸ। ਮੈਂ ਹੁਣ ਸਿਵਲ ਸਰਜਨ ਸਾਹਿਬ ਨਾਲ ਕਰੂੰਗਾ ਗੱਲ, ਸੋ ਉਹਨਾਂ ਤੋਂ ਵੀ ਰਿਪੋਰਟ ਲੈ ਲਾਂਗੇ। ਜਿਹੜਾ ਰਜਿੰਦਰਾ ਹਸਪੀਟਲ ਦਾ ਪੈਨਲ ਹੈ, ਉਹਨਾਂ ਨਾਲ ਵੀ ਗੱਲ ਕਰਕੇ ਉਹਨਾਂ ਦੀ ਵੀ ਰਿਪੋਰਟ ਲਵਾਂਗੇ।
ਅੱਗੇ ਵਧਦੇ ਹਾਂ, ਉਧਰ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਅਤੇ ਮਾਰਕੀਟ ਕਮੇਟੀ ਸਰਹੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋਈ ਹਾਰ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਆਖਿਆ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਲਤੀਆਂ ਕਾਰਨ ਆਮ ਆਦਮੀ ਪਾਰਟੀ ਦੀ ਇਹਨਾਂ ਚੋਣਾਂ ਦੇ ਵਿੱਚ ਹਾਰ ਹੋਈ ਹੈ, ਕਿਉਂਕਿ ਭਾਜਪਾ ਵੱਲੋਂ ਈਡੀ ਦਾ ਦੁਰਉਪਯੋਗ ਕੀਤਾ ਗਿਆ ਤੇ ਇਹਨਾਂ ਚੋਣਾਂ ਦੇ ਵਿੱਚ ਵੀ ਈਡੀ ਦਾ ਇਸਤੇਮਾਲ ਭਾਜਪਾ ਵੱਲੋਂ ਕੀਤਾ ਗਿਆ। ਨਾਲ ਹੀ ਉਹਨਾਂ ਕਿਹਾ ਕਿ ਅਸੀਂ ਹਾਰੇ ਨਹੀਂ, ਜਿੱਤੇ ਹਾਂ, ਕਿਉਂਕਿ ਭਾਜਪਾ ਨੇ ਦਿੱਲੀ ਦੇ ਵਿੱਚ ਬਹੁਤ ਗੁੰਡਾਗਰਦੀ ਕੀਤੀ ਹੈ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦਿੱਲੀ ਵਿਧਾਨ ਸਭਾ ਦੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਇਸ ਬਾਬਤ ਗੱਲਬਾਤ ਕਰਦਿਆਂ ਮਾਰਕੀਟ ਕਮੇਟੀ ਸਰਹਿੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਦੀਪਕ ਜੀ, ਧੰਨਵਾਦ ਤੁਹਾਡਾ।
ਕੀ ਕਾਰਨ ਰਿਹਾ ਜਿਹੜਾ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਹਾਰ ਹੋਈ ਹੈ?
ਅ, ਕਾਰਨ ਕਈ ਰਹੇ ਜੀ। ਅ, ਉੱਥੇ ਬੀਜੇਪੀ ਜਿਹੜੀ ਸੀ ਕੇਂਦਰ ਸਰਕਾਰ 'ਚ ਕਾਬਜ ਹੈ, ਉਹ ਤੁਹਾਡੇ ਸਾਹਮਣੇ ਹੀ ਹੈ ਕਿ ਅਸੀਂ ਉਹਨਾਂ ਨੂੰ ਦਿਖਾਇਆ, ਵੀਡੀਓਜ਼ ਵੀ ਜਾਰੀ ਕੀਤੀਆਂ। ਇਲੈਕਸ਼ਨ ਕਮਿਸ਼ਨ ਜਿਹੜਾ ਸੀ ਸ਼ਰੇਆਮ ਬੀਜੇਪੀ ਦੀ ਸਪੋਰਟ ਕਰ ਰਿਹਾ ਸੀ ਔਰ ਇਲੈਕਸ਼ਨ ਕਮਿਸ਼ਨ ਨੇ ਕੋਈ ਉਹਦੇ ਉੱਤੇ ਐਕਸ਼ਨ ਨਹੀਂ ਲਿਆ। ਅਸੀਂ ਪੈਸੇ ਵੰਡਦਿਆਂ ਦੀਆਂ ਵੀਡੀਓਜ਼ ਦਿੱਤੀਆਂ, ਅਸੀਂ ਉੱਥੇ ਸ਼ਰਾਬ ਵੰਡਦਿਆਂ ਦੀਆਂ ਵੀਡੀਓਜ਼ ਦਿੱਤੀਆਂ।
ਦਿੱਲੀ ਦੇ ਵਿੱਚ ਉਹਨਾਂ ਨੇ ਹਰ ਤਰ੍ਹਾਂ ਦਾ ਹਰ ਹਰਬਾ ਵਰਬਾ ਕਿਸੇ ਵੀ ਤਰ੍ਹਾਂ ਬਾਈ ਹੁੱਕ ਬਾਈ ਕਰੁੱਕ ਨਰਿੰਦਰ ਮੋਦੀ ਜੀ ਉਹਨਾਂ ਨੇ, ਦੇਖੋ ਪ੍ਰਧਾਨ ਮੰਤਰੀ ਇੱਕ ਸਟੇਟ ਦੀ ਇਲੈਕਸ਼ਨ ਦੀ ਕਮਾਨ ਸੰਭਾਲੇ, ਇਹ ਤੋਂ ਵੱਧ ਹਾਸੋਹੀਣੀ ਗੱਲ ਕੀ ਹੋ ਸਕਦੀ ਹੈ। ਤੇ ਉੱਥੇ ਨਰਿੰਦਰ ਮੋਦੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਸ ਗਰਿਮਾ ਨੂੰ ਭੁੱਲ ਗਏ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਇੱਕ ਸੂਬੇ ਦੇ ਮੁੱਖ ਮੰਤਰੀ ਦੇ ਬਣਨ ਦੇ ਵਾਸਤੇ ਜਿਸ ਤਰ੍ਹਾਂ ਉਪਰਾਲੇ ਕਰਦੇ ਨੇ, ਇਸ ਤਰ੍ਹਾਂ ਉਹ ਅੱਗੇ ਆਏ ਤੇ ਉਹਨਾਂ ਨੇ ਦਿੱਲੀ ਦੇ ਵਿੱਚ ਬੈਠ ਕੇ ਉਸ ਤਾਕਤ ਦਾ ਜਿਹੜੀ ਆ ਗਲਤ ਵਰਤੋਂ ਕੀਤੀ। ਗਲਤ ਵਰਤੋਂ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ, ਕਈ ਤਰ੍ਹਾਂ ਦੇ ਸੈਂਟਰ ਸਰਕਾਰ ਵੱਲੋਂ ਸਕੀਮਾਂ ਦੇ ਗਲਤ ਉਹਨਾਂ ਨੂੰ। ਦੇਖੋ ਨਰਿੰਦਰ ਮੋਦੀ ਜੀ ਉਹਨਾਂ ਨੇ ਪੰਦਰਾਂ ਲੱਖ ਦਾ ਲੋਕਾਂ ਨਾਲ ਵਾਅਦਾ ਕੀਤਾ ਸੀ, ਉਹ ਨਹੀਂ ਨਿਭਾਇਆ। ਹੋਰ ਅਨੇਕਾਂ ਵਾਅਦੇ ਗਰੰਟੀਆਂ ਕੀਤੀਆਂ ਸੀ, ਉਹਨਾਂ ਨੇ ਨਹੀਂ ਨਿਭਾਏ। ਲੇਕਿਨ ਸਾਡੀ ਸਰਕਾਰ ਦੇ ਨਾਲ ਲੋਕ ਪਹਿਲਾਂ ਵੀ ਸੀ, ਹੁਣ ਵੀ ਖੜੇ ਨੇ ਤੇ ਅੱਗੇ ਵੀ ਸਾਡੇ ਨਾਲ ਚੱਲਣਗੇ। ਦੇਖੋ ਸਿਰਫ ਤੇ ਸਿਰਫ ਤਿੰਨ ਪਰਸੈਂਟ ਵੋਟਾਂ ਦਾ ਫਰਕ ਪਿਆ, ਛਿਆਲੀ ਪਰਸੈਂਟ ਬੀਜੇਪੀ ਨੂੰ ਮਿਲੀਆਂ, ਤਰਤਾਲੀ ਪੁਆਇੰਟ ਕੁਛ ਪਰਸੈਂਟ ਸਾਨੂੰ ਮਿਲੀਆਂ। ਤੇ ਤੁਸੀਂ ਇੱਕ ਗੱਲ ਨੋਟ ਕਰੋ ਕਿ ਜਿਹੜੇ ਪੰਜਾਬ ਦੇ ਵਿੱਚ ਲੋਕ ਅੱਜ ਲੱਡੂ ਵੰਡਦੇ ਫਿਰਦੇ ਨੇ, ਦੇਖੋ ਇਹ ਕਾਂਗਰਸੀਆਂ ਨੂੰ ਕਿਸੇ ਗੱਲ ਦੇ ਉੱਤੇ ਸੋਚਣਾ ਚਾਹੀਦਾ ਹੈ ਕਿ ਤੁਸੀਂ ਦਿੱਲੀ ਦੇ ਵਿੱਚ ਤੁਹਾਡੇ ਉੱਤੇ ਕੋਈ ਫਰਕ ਨਹੀਂ ਪਿਆ, ਤੁਸੀਂ ਜ਼ੀਰੋ ਤੇ ਅੱਜ ਤੋਂ ਵੀਹ ਸਾਲ ਪੱਚੀ ਸਾਲ ਤੋਂ ਜ਼ੀਰੋ ਤੇ ਹੋ ਤੇ ਜ਼ੀਰੋ ਤੇ ਹੀ ਚੱਲ ਰਹੇ ਹੋ, ਤੇ ਤੁਸੀਂ ਨਾ ਤਰੱਕੀ ਕੀਤੀ ਹੈ ਨਾ ਪਿੱਛੇ ਹੋਏ ਹੋ, ਤੇ ਤੁਸੀਂ ਪੰਜਾਬ ਦੇ ਵਿੱਚ ਲੱਡੂ ਤੇ ਬਰਫੀਆਂ ਵੰਡ ਕੇ ਵੀਡੀਓਜ਼ ਬਣਾ ਕੇ ਜਾਰੀ ਕਰਦੇ ਹੋ। ਉਹ ਪੰਜਾਬ 'ਚ ਇੱਕ ਪੰਜਾਬੀ 'ਚ ਕਹਾਵਤ ਹੈ ਕਿ ਸਾਡੀ ਕੰਧ ਭਾਵੇਂ ਢਹਿ ਜੇ, ਗੁਆਂਢੀਆਂ ਦੀ ਮੱਝ ਬਣਨੀ ਚਾਹੀਦੀ ਹੈ। ਇਹਨਾਂ ਨੂੰ ਤਾਂ ਇਹ ਸੀ ਕਿ ਆਮ ਆਦਮੀ ਪਾਰਟੀ ਪੰਜਾਬ 'ਚ ਸਰਕਾਰ ਚਲਾਉਂਦੀ ਹੈ, ਸਾਡੇ ਸਾਡੇ ਪੋਲ ਖੋਲ੍ਹਦੀ ਹੈ, ਵੀ ਆਮ ਆਦਮੀ ਪਾਰਟੀ ਕਿਸੇ ਤਰ੍ਹਾਂ ਉੱਥੇ ਹਾਰਨੀ ਚਾਹੀਦੀ ਹੈ, ਇਹੀ ਖੁਸ਼ੀ ਸੀ ਇਹਨਾਂ ਦੀ ਤੇ ਇਹੀ ਸੋਚ ਕੇ ਇਹਨਾਂ ਨੇ ਦਿੱਲੀ ਦੇ ਵਿੱਚ ਭਾਜਪਾ ਦੀ ਮਦਦ ਵੀ ਕੀਤੀ ਹੈ। ਦੇਖੋ ਉਦਾਹਰਨ ਹੈ ਤੁਹਾਡੇ ਸਾਹਮਣੇ, ਐਗਜ਼ਾਮਪਲ ਹੈ, ਚੰਡੀਗੜ੍ਹ ਦੇ ਵਿੱਚ ਸੀਨੀਅਰ ਵਾਈਸ ਪ੍ਰਧਾਨ ਮੇਅਰ ਤੇ ਡਿਪਟੀ ਮੇਅਰ ਦੋਨੋਂ ਅਹੁਦੇ ਕਾਂਗਰਸ ਨੇ ਲਏ ਤੇ ਕਾਂਗਰਸ ਨੇ ਸਪੋਰਟ ਕਰਕੇ ਉੱਥੇ ਬੀਜੇਪੀ ਦਾ ਮੇਅਰ ਬਣਾਇਆ। ਉਦੋਂ ਬਾਅਦ ਦਿੱਲੀ ਦੀ ਇਲੈਕਸ਼ਨ ਆਈ, ਇਹਨਾਂ ਨੇ ਸ਼ਰੇਆਮ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦੇ ਮਕਸਦ ਦੇ ਨਾਲ ਦਿੱਲੀ ਦੇ ਵਿੱਚ ਭਾਜਪਾ ਦੀ ਮਦਦ ਕੀਤੀ ਹੈ ਤੇ ਲੋਕ ਜਿਹੜੇ ਨੇ ਉਹ ਸਾਡੇ ਨਾਲ ਨੇ, ਲੋਕ ਗੁੰਮਰਾਹ ਹੋਏ ਨੇ। ਸਰਕਾਰ ਨੇ ਧੱਕਾ ਵੀ ਉੱਥੇ ਕੀਤਾ, ਹਰ ਤਰ੍ਹਾਂ ਦੀ ਹੇਰਾਫੇਰੀ ਵੀ ਕੀਤੀ ਹੈ ਤੇ ਉਹਨਾਂ ਹੇਰਾਫੇਰੀਆਂ ਦਾ ਨਤੀਜਾ ਕਿ ਅਸੀਂ ਥੋੜੀਆਂ ਜਿਹੀਆਂ ਤਿੰਨ ਕੁ ਪਰਸੈਂਟ ਵੋਟਾਂ ਸਾਨੂੰ ਘੱਟ ਪਈਆਂ ਨੇ, ਜਿਹਦੇ ਨਾਲ ਸਾਡੀ ਪਾਰਟੀ ਦੀ ਹਾਰ ਹੋਈ ਹੈ। ਅਸੀਂ ਉੱਥੇ ਦੀਪਕ ਜੀ ਹਾਰੇ ਹਾਂ, ਲੇਕਿਨ ਇੱਕ ਗੱਲ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਸੀਂ ਡੁੱਬੇ ਨਹੀਂ। ਜੋ ਪੰਜਾਬ ਦੇ ਵਿੱਚ ਲੱਡੂ ਬਰਫੀ ਵੰਡ ਕੇ ਖੁਸ਼ੀਆਂ ਮਨਾ ਰਹੇ ਨੇ, ਉਹ ਡੁੱਬ ਗਏ, ਉਹਨਾਂ ਨੇ ਕਦੇ ਤਰਨਾ ਹੀ ਨਹੀਂ। ਅਸੀਂ ਫੇਰ ਵੀ ਅਜੇ ਬਾਈ ਸੀਟਾਂ ਸਾਡੇ ਕੋਲ ਆਈਆਂ ਨੇ, ਤੇ ਤਰਤਾਲੀ ਪਰਸੈਂਟ ਵੋਟ ਸਾਡੇ ਕੋਲ ਦਿੱਲੀ 'ਚ ਹੈ। ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ, ਗੁਜਰਾਤ ਵਿੱਚ ਸਾਡੇ ਮੈਂਬਰ ਨੇ, ਐਮਪੀ ਨਾ ਗੋਆ ਦੇ ਵਿੱਚ ਸਾਡੇ ਐਮਐਲਏ ਜਿੱਤੇ ਨੇ। ਸਾਰੇ ਦੇਸ਼ ਦੇ ਵਿੱਚ ਇੱਕ ਨੈਸ਼ਨਲ ਪਾਰਟੀ ਦੇ ਤੌਰ ਤੇ ਅਸੀਂ ਉੱਭਰੇ ਹਾਂ ਤੇ ਅਸੀਂ ਸਾਨੂੰ ਸਿਰਫ ਜਿਹੜਾ ਹੈ ਸਾਡੀ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦੇ ਵਾਸਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੂੰ ਦੇਖੋ ਅੱਗੇ ਆਉਣਾ ਪਿਆ ਤੇ ਉਹਨਾਂ ਨੇ ਸਾਡੀ ਪਾਰਟੀ ਦੇ ਖਿਲਾਫ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਕਈ ਵਾਰ ਲੋਕ ਇਹੋ ਜਿਹਾ ਭਰੋਸਾ ਕਰ ਲੈਂਦੇ ਨੇ ਕਿ ਦੇਸ਼ ਦਾ ਪ੍ਰਧਾਨ ਮੰਤਰੀ ਗੱਲ ਕਹਿ ਰਿਹਾ, ਲੇਕਿਨ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ।
ਅਰਵਿੰਦ ਕੇਜਰੀਵਾਲ ਵੀ ਆਪਣੀ ਸੀਟ ਹਾਰ ਗਏ ਨੇ।
ਅਰਵਿੰਦ ਕੇਜਰੀਵਾਲ ਹਾਰੇ ਨੇ। ਅਰਵਿੰਦ ਕੇਜਰੀਵਾਲ ਦੀ ਸੀਟ ਦੇ ਉੱਤੇ ਤੁਸੀਂ ਦੀਪਕ ਜੀ, ਅਸੀਂ ਆਪ ਉੱਥੇ ਗਏ ਸੀ, ਅਸੀਂ ਨੋਟ ਕੀਤਾ, ਉੱਥੇ ਘਰ ਘਰ ਦੇ ਵਿੱਚ ਇਹਨਾਂ ਨੇ ਇੰਨਾ ਵਰਕਰ, ਇੰਨਾ ਵਲੰਟੀਅਰ, ਇੰਨੇ ਲੋਕ ਬੁਲਾਏ ਹੋਏ ਸੀ, ਦੂਜੀਆਂ ਸਟੇਟਾਂ ਤੋਂ ਲੀਡਰ ਬੁਲਾਏ ਹੋਏ ਸੀ। ਹਰ ਘਰ ਦੇ ਵਿੱਚ ਇਹੋ ਜਿਹੇ ਗਲਤ ਗਲਤ ਲੋਕਾਂ ਨੂੰ ਭਰੋਸੇ ਦਿੱਤੇ, ਗਰੰਟੀਆਂ ਦਿੱਤੀਆਂ, ਲੋਕਾਂ ਨੂੰ ਗੁੰਮਰਾਹ ਕੀਤਾ। ਅਦਰਵਾਈਜ਼ ਕੇਜਰੀਵਾਲ ਦੀ ਇਮਾਨਦਾਰੀ ਤੇ ਕੇਜਰੀਵਾਲ ਦਾ ਦੇਸ਼ ਪ੍ਰਤੀ ਮੋਹ ਪਿਆਰ ਜਿਹੜਾ ਹੈ ਉਹਦੇ ਉੱਤੇ ਕੋਈ ਸ਼ੰਕਾ ਨਹੀਂ ਕੀਤੀ ਜਾ ਸਕਦੀ। ਭਾਜਪਾ ਨੇ ਕਈ ਤਰ੍ਹਾਂ ਨਾਲ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਕੋਈ ਵੀ ਤਰ੍ਹਾਂ ਦਾ ਦੋਸ਼ ਜਿਹੜਾ ਹੈ ਉਹ ਕੇਜਰੀਵਾਲ ਜੀ ਤੇ ਸਾਬਤ ਨਹੀਂ ਹੋਇਆ। ਕੇਜਰੀਵਾਲ ਸਾਹਿਬ ਹਾਰੇ ਜ਼ਰੂਰ ਨੇ, ਲੇਕਿਨ ਕੇਜਰੀਵਾਲ ਸਾਹਿਬ ਦੀ ਪਾਰਟੀ ਜਿਹੜੀ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੈ। ਅਸੀਂ ਸਾਰੇ ਉਹਨਾਂ ਦੀ ਫੌਜ ਦੇ ਸਿਪਾਹੀ ਹਾਂ, ਅਸੀਂ ਚੜ੍ਹਦੀ ਕਲਾ 'ਚ।
ਬੀਜੇਪੀ ਨੇ ਜੋ ਦਿੱਲੀ ਨਿਵਾਸੀਆਂ ਨਾਲ ਵਾਅਦੇ ਕੀਤੇ, ਤੁਹਾਨੂੰ ਲੱਗਦਾ ਹੈ ਕਿ ਉਹ ਪੂਰੇ ਕਰਨਗੇ?
ਬਿਲਕੁਲ ਨਹੀਂ। ਭਾਜਪਾ ਜਿਹੜੀ ਹੈ ਲਾਲਚ ਦੇ ਕੇ, ਝੂਠ ਬੋਲ ਕੇ ਸੱਤਾ ਹਥਿਆਉਂਦੀ ਹੈ ਤੇ ਇਹਨਾਂ ਦਾ ਇੱਕੋ ਹੀ ਇੱਕ ਨਿਸ਼ਾਨਾ ਹੈ ਵੀ ਕਿਸੇ ਵੀ ਤਰੀਕੇ ਬਾਈ ਹੁੱਕ ਬਾਈ ਕਰੁੱਕ। ਦੇਖੋ ਤੁਸੀਂ ਪਿੱਛੇ ਤਿੰਨ ਸੌ ਤਿੰਨ ਸੀਟਾਂ ਤੋਂ ਦੋ ਸੌ ਚਾਲੀ ਸੀਟਾਂ ਤੇ ਲੋਕ ਸਭਾ ਦੀਆਂ ਤੇ ਆ ਗਏ, ਉਹ ਇਹਨਾਂ ਦੀਆਂ ਕਰਤੂਤਾਂ ਕਰਕੇ ਆਏ ਨੇ। ਸਾਰੇ ਦੇਸ਼ ਦੇ ਵਿੱਚ ਇਹਨਾਂ ਨੇ ਈਡੀ ਦੀ ਗਲਤ ਵਰਤੋਂ ਕੀਤੀ ਹੈ ਤੇ ਇਸੇ ਤਰ੍ਹਾਂ ਹੀ ਅੱਗੇ ਹੱਥਕੰਡੇ ਅਪਣਾਉਂਦੇ ਨੇ। ਸਾਰੀ ਤਰ੍ਹਾਂ ਦੇ ਹੱਥਕੰਡੇ ਅਪਣਾ ਕੇ, ਡਰਾ ਕੇ, ਧਮਕਾ ਕੇ, ਲਾਲਚ ਦੇ ਕੇ, ਸਾਰੀ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਇਹ ਸਿਰਫ ਤੇ ਸਿਰਫ ਸੱਤਾ ਦੇ ਲਾਲਚੀ ਨੇ, ਕੁਰਸੀ ਦੇ ਲਾਲਚੀ।
ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।
ਅੱਗੇ ਵਧਦੇ ਹਾਂ, ਉਧਰ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਛਿਹੱਤਰਵੇਂ ਦਿਨ ਦੇ ਵਿੱਚ ਖਨੌਰੀ ਬਾਰਡਰ ਉੱਪਰ ਲਗਾਤਾਰ ਜਾਰੀ ਹੈ। ਉੱਥੇ ਉਹਨਾਂ ਦੀ ਹਾਲਤ ਹੈ ਜਿਹੜੀ ਹੁਣ ਦਿਨੋਂ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ। ਸੋ ਦੱਸ ਦਈਏ ਕਿ ਪਿਛਲੇ ਛੇ ਦਿਨ ਤੋਂ ਜਗਜੀਤ ਸਿੰਘ ਡੱਲੇਵਾਲ ਨੂੰ ਦਿੱਤੀ ਜਾਣ ਵਾਲੀ ਡਾਕਟਰੀ ਸਹਾਇਤਾ ਬੰਦ ਹੈ, ਕਿਉਂਕਿ ਉਹਨਾਂ ਦੀਆਂ ਨਾੜਾਂ ਦੇ ਵਿੱਚ ਸੋਜ ਆ ਗਈ ਹੈ ਅਤੇ ਡਾਕਟਰਾਂ ਨੂੰ ਡ੍ਰਿਪ ਲਾਉਣ ਦੇ ਲਈ ਨਾੜ ਹੈ ਜਿਹੜੀ ਨਹੀਂ ਮਿਲ ਰਹੀ। ਸੋ ਕਿਸਾਨ ਨੇਤਾ ਕਾਕਾ ਸਿੰਘ ਕੋਟੜਾ ਨੇ ਵੱਡੇ ਖੁਲਾਸੇ ਕੀਤੇ ਨੇ, ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਖਨੌਰੀ ਬਾਰਡਰ ਤੋਂ ਇੱਕ ਵਾਰੀ ਫਿਰ ਜੁੜੇ ਹਾਂ ਤੁਹਾਡੇ ਨਾਲ ਤੇ ਸਾਡੇ ਨਾਲ ਜੁੜ ਚੁੱਕੇ ਨੇ ਕਾਕਾ ਸਿੰਘ ਕੋਟੜਾ, ਵੱਡੇ ਕਿਸਾਨ ਆਗੂ ਨੇ, ਕਿਸਾਨ ਅੰਦੋਲਨ ਦੀ ਲਗਾਤਾਰ ਅਗਵਾਈ ਕਰ ਰਹੇ ਨੇ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਅੱਜ ਪਚੱਤਰਵਾਂ ਦਿਨ ਹੈ। ਬਿਲਕੁਲ ਮੇਰੇ ਪਿੱਛੇ ਜਗਜੀਤ ਸਿੰਘ ਡੱਲੇਵਾਲ ਇੱਕ ਟਰਾਲੀ ਦੇ ਵਿੱਚ ਨੇ, ਜਿੱਥੇ ਇਹ ਜਿਹੜਾ ਇਸ ਵਕਤ ਅਸੀਂ ਜਦੋਂ ਅਸੀਂ ਇਸ ਪ੍ਰੋਗਰਾਮ ਨੂੰ ਸ਼ੂਟ ਕਰ ਰਹੇ ਹਾਂ ਤਾਂ ਜਿਹੜੇ ਕਿਸਾਨ ਨੇ ਉਹ ਉਹਨਾਂ ਦੇ ਦਰਸ਼ਨ ਕਰ ਰਹੇ ਨੇ। ਬਹੁਤ ਕਿਸਾਨ ਜਿਹੜੇ ਨੇ ਲਾਈਨ ਵਿੱਚ ਲੱਗਦੇ ਨੇ, ਹੌਲੀ ਹੌਲੀ ਉਹਨਾਂ ਨੂੰ ਜਗਜੀਤ ਸਿੰਘ ਡੱਲੇਵਾਲ ਦੇ ਦਰਸ਼ਨ ਕਰਵਾਏ ਜਾਂਦੇ ਨੇ। ਤਾਂ ਇਹ ਰੂਟੀਨ ਲਗਾਤਾਰ ਜਾਰੀ ਹੈ। ਕਾਕਾ ਸਿੰਘ ਕੋਟੜਾ ਜੁੜੇ ਨੇ, ਗੱਲਬਾਤ ਕਰਦੇ ਹਾਂ। ਕਾਕਾ ਸਿੰਘ ਕੋਟੜਾ ਜੀ, ਸਭ ਤੋਂ ਪਹਿਲਾਂ ਤਾਂ ਇੱਕ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਜਿਹੜਾ ਉਹਨਾਂ ਨੂੰ ਡ੍ਰਿਪ ਦਿੱਤਾ ਜਾਂਦਾ ਹੈ, ਗਲੂਕੋਜ਼ ਦਿੱਤਾ ਜਾਂਦਾ ਹੈ, ਉਹਦਾ ਕੀ ਸਮੱਸਿਆ ਆਈ ਹੈ? ਕਾਫੀ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਵੀ ਇਹ ਗੱਲਬਾਤ ਦਾ ਵਿਸ਼ਾ ਬਣਿਆ ਹੋਇਆ ਕਿ ਜਗਜੀਤ ਸਿੰਘ ਡੱਲੇਵਾਲ ਪਿਛਲੇ ਛੇ ਦਿਨਾਂ ਤੋਂ ਜਿਹੜਾ ਉਹ ਮੈਡੀਕਲ ਟਰੀਟਮੈਂਟ ਨਹੀਂ ਲੈ ਰਿਹਾ।
ਆਪਣਾ ਉਹ ਜਿਹੜਾ ਡੱਲੇਵਾਲ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਆਪਣਾ ਉਹਨਾਂ ਨੂੰ ਚੁਰੰਜਾ ਦਿਨ ਹੋ ਗਏ ਸੀਗੇ ਜਿਹੜੇ ਮਰਨ ਵਰਤੇ ਬੈਠੇ ਨੂੰ। ਉਹਦੇ ਜਿੱਦੇ ਸਰਕਾਰ ਦੀ ਇੱਕ ਪੇਸ਼ਕਸ਼ ਆ ਗਈ ਸੀ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਤਾਂ ਉਹਦੇ ਚੁਰੰਜਵਾਂ ਦਿਨ ਸੀਗਾ ਡੱਲੇਵਾਲ ਸਾਹਿਬ ਨੂੰ ਮਰਨ ਵਰਤੇ। ਉਦੋਂ ਆਪਾਂ ਉਹਨੂੰ ਮਨਾਇਆ, ਡੱਲੇਵਾਲ ਸਾਹਿਬ ਨਹੀਂ ਮੰਨ ਰਹੇ ਸੀ। ਜਿਹੜੀ ਮੈਡੀਕਲ ਐਡ ਲੈਤੀ ਆ ਤਾਂ ਉਹਦੀ ਲਗਾਤਾਰ ਜਿਹੜੇ ਦਸ ਪੰਦਰਾਂ ਦਿਨ ਲਗਾ ਰਹੀ, ਉਹ ਜਿਹੜੀਆਂ ਨਾੜਾਂ ਨੇ ਡਾਕਟਰਾਂ ਦੇ ਮੁਤਾਬਕ ਹੀ ਅੜਤਾਲੀ ਘੰਟਿਆਂ ਤੋਂ ਬਾਅਦ ਉਹ ਸੂਈ ਉਸ ਗੱਲ ਦੇ ਵਿੱਚੋਂ ਐਟੋਮੈਟਿਕ ਹੀ ਜਿਹੜੀ ਨਾੜ ਆ ਉਹ ਬਲੌਕ ਹੋ ਜਾਂਦੀ ਹੈ, ਜਦੋਂ ਕੇਰਾਂ ਜਿੱਥੇ ਸੂਈ ਲੱਗ ਗਈ। ਉਹ ਇਹਨਾਂ ਨੇ ਨਾ ਪੱਟਣ ਕਰਕੇ ਉਹ ਜ਼ਿਆਦਾ ਟਾਈਮ ਨਾਲ ਪੱਟੇ, ਕਿਸੇ 'ਤੇ ਚਾਰ ਦਿਨ ਲੰਘ ਗਏ, ਕਿਸੇ 'ਤੇ ਪੰਜ ਦਿਨ ਲੰਘ ਗਏ, ਛੇ ਦਿਨ ਲੱਗ ਗਏ। ਹੁਣ ਦੋਨੇ ਹੱਥਾਂ ਦੀਆਂ ਜਿਹੜੀਆਂ ਨਾੜਾਂ ਨੇ ਬਲੌਕ ਨੇ, ਗਲੂਕੋਸ਼ ਲੱਗ ਨਹੀਂ ਰਿਹਾ। ਤਾਂ ਕੱਲ੍ਹ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਡਾਕਟਰਾਂ ਨੇ ਉਹ ਪੈਰ ਦੇ ਵਿੱਚ ਲਾਉਣ ਲਈ, ਤਾਂ ਉਹ ਜਦੋਂ ਇੱਕ ਡਾਕਟਰ ਬੋਲਦਾ ਵੀ ਯਾਰ ਐਮਰਜੈਂਸੀ ਨਾੜ ਆ, ਤਾਂ ਉਹ ਡੱਲੇਵਾਲ ਸਾਹਿਬ ਕਹਿੰਦਾ ਵੀ ਜੇ ਐਮਰਜੈਂਸੀ ਨਾੜ ਆ ਫਿਰ ਹੋਰ ਸਾਰੀਆਂ ਜਵਾਬ ਦਿੰਦੀਆਂ, ਤੇ ਜੇ ਐਮਰਜੈਂਸੀ ਕਿਤੇ ਲੋੜ ਪੈ ਗਈ ਤਾਂ ਇਹ ਵੀ ਬਲੌਕ ਹੋ ਗਈ, ਇਹਦੇ ਕੋਲੇ ਤੁਹਾਡਾ ਕੀ ਆ, ਤੁਹਾਡਾ ਕੋਈ ਹੈ ਐਕਸ਼ਨ? ਤਾਂ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਤਾਂ ਉਹ ਅੱਜ ਜਿਹੜੇ ਪੰਜ ਦਿਨ ਹੈ ਮੈਡੀਕਲ ਐਡ ਤੋਂ ਬਗੈਰ ਨੇ ਡੱਲੇਵਾਲ ਸਾਹਿਬ, ਤਾਂ ਉਹ ਸਥਿਤੀ ਦੇ ਵਿੱਚੋਂ ਸਾਰੀਆਂ ਜਿਹੜੀਆਂ ਨਾੜਾਂ ਲਗਾਤਾਰ ਇਕੱਲੇ ਇੱਕ ਤੁਰ ਫਿਰ ਨਹੀਂ, ਬੈਠਣਾ ਨਹੀਂ, ਪਿਆ ਹੀ ਰਹਿਣਾ। ਤਾਂ ਆਪਾਂ ਭਾਵੇਂ ਜਗ੍ਹਾ ਸ਼ਿਫਟ ਕੀਤੀ ਆ, ਉਹ ਜਗ੍ਹਾ ਜਮਾਂ ਹੀ ਥੱਲੇ ਸੀਗੀ, ਉਹ ਜਗ੍ਹਾ ਸ਼ਿਫਟ ਕਰਕੇ ਇੱਥੇ ਲੈ ਕੇ ਆਂਦਾ, ਥੋੜ੍ਹਾ ਜਿਹਾ ਤਾਂ ਖੁੱਲ੍ਹਾ ਹੋਇਆ ਇੱਥੇ ਹਵਾ ਪਾਣੀ ਦਾ ਜਿਹੜਾ ਧੁੱਪ ਦਾ ਸ਼ੀਸ਼ੇ ਰਾਹੀਂ ਜਿੰਨੀ ਕੁ ਮਿਲ ਰਹੀ ਹੈ, ਪਰ ਫੇਰ ਵੀ ਜਿਹੜੀ ਉਹਨਾਂ ਦੀ ਸਿਹਤ ਹੈ ਲਗਭਗ ਥੋੜ੍ਹਾ ਹੀ ਫਰਕ ਹੋਇਆ, ਸਿਰਫ ਇਕੱਲੀ ਆਵਾਜ਼ ਦਾ ਫਰਕ ਹੈ। ਅਤੇ ਉਹ ਜਿਹੜੇ ਵਜਨ ਤੋਂ ਤੁਰਨ ਦਾ ਬੈਠਣ ਦੀ ਜਿਹੜੀ ਸ਼ਕਤੀ ਹੈ ਉਹ ਨਹੀਂ ਹੈਗੀ ਹੈ। ਤਾਂ ਉਸ ਮੁਤਾਬਕ ਤਾਂ ਜਿਹੜੀ ਉਹਨਾਂ ਦਾ ਹੌਸਲਾ ਉਵੇਂ ਜਿਕਰੀ ਚੜ੍ਹਦੀ ਕਲਾ ਕਿ ਮੈਂ ਜਿਹੜੀ ਚੌਦਾਂ ਤਰੀਕ ਫਰਵਰੀ ਨੂੰ ਆ ਰਹੀ ਹੈ ਮੀਟਿੰਗ ਦੇ ਵਿੱਚ, ਉਦੋਂ ਪਹਿਲਾਂ ਸਾਡੇ ਪ੍ਰੋਗਰਾਮ ਨੇ ਗਿਆਰਾਂ, ਬਾਰਾਂ, ਤੇਰਾਂ। ਗਿਆਰਾਂ ਨੂੰ ਸਾਡਾ ਰਤਨਪੁਰੇ ਇਕੱਠ ਹੋਊਗਾ ਪੂਰਾ ਜਿਹੜਾ ਮੋਰਚੇ ਦਾ ਸਾਲ ਮਨਾ ਰਹੇ ਹਾਂ।
ਤੇ ਕਾਕਾ ਸਿੰਘ ਜੀ, ਇੱਧਰ ਆਉਂਦੇ ਆਪਾਂ, ਪਹਿਲਾਂ ਇਹ ਦੱਸ ਦਿਓ ਕਿ ਮੈਡੀਕਲ Bulletin ਜਿਹੜਾ ਆ ਗਵਰਨਮੈਂਟ ਦੇ ਡਾਕਟਰਾਂ ਵੱਲੋਂ ਕੁਝ ਜਾਰੀ ਕੀਤਾ ਗਿਆ?
ਜਾਂ ਫਿਰ ਅਗਲੀ ਕੋਈ ਕਾਰਵਾਈ ਜਿਹੜੀ ਹੈ ਆਰੰਭੀ ਗਈ ਹੈ? ਹੋਰ ਵੀ ਬਹੁਤ ਸਾਰੇ ਤਰੀਕੇ ਹੋਣਗੇ ਗਲੂਕੋਜ਼ ਦੇਣ ਦੇ, ਤਾਂ ਕੋਈ ਗੱਲਬਾਤ ਇਦਾਂ ਦੀ ਤੁਹਾਡੇ ਨਾਲ ਸਿਰੇ ਚੜ੍ਹੀ ਹੈ? ਕੋਈ ਡਾਕਟਰਾਂ ਦੀ ਟੀਮ ਨੇ ਤੁਹਾਡੇ ਨਾਲ ਡਿਸਕਸ ਕਰੀ ਹੈ? ਕੋਈ ਵੱਡਾ ਪੈਨਲ ਤੁਹਾਡੇ ਕੋਲ ਆਇਆ ਇੱਥੇ?
ਨਹੀਂ, ਡਾਕਟਰਾਂ ਦਾ ਇਦੋਂ ਤਾਂ ਸਵਾਲ ਉਹਨਾਂ ਦਾ ਇਹ ਸੀਗਾ ਵੀ ਹਸਪੀਟਲ ਦੇ ਵਿੱਚ ਦਾਖਲ ਹੋ ਜਾਓ। ਉਹਨਾਂ ਦੀ ਜਿਹੜੀ ਗੱਲਬਾਤ ਕਿ ਹਸਪੀਟਲ ਆਪਾਂ ਦਾਖਲ ਨਹੀਂ ਹੋਣਾ, ਤਾਂ ਇਹਨਾਂ ਨੇ ਐਮਰਜੈਂਸੀ ਭਾਵੇਂ ਹਸਪੀਟਲ ਇੱਥੇ ਬਣਾਏ ਹੋਇਆ ਸੀ, ਕਿਹਾ ਵੀ ਤੁਹਾਡਾ ਐਮਰਜੈਂਸੀ ਬਣਿਆ ਹੀ ਹੋਇਆ। ਜਦੋਂ ਐਮਰਜੈਂਸੀ ਦੇ ਵਿੱਚ ਹੀ ਕੋਈ ਤੁਹਾਡੇ ਕੋਲੇ ਸਾਧਨ ਨਹੀਂ, ਕੋਈ ਪ੍ਰੋਗਰਾਮ ਨਹੀਂ, ਤੁਸੀਂ ਟਰਾਲੀ ਦੇ ਵਿੱਚ ਹੀ ਲਾਉਣੀ ਹੈ ਤਾਂ ਲਾਓ। ਤਾਂ ਮੈਨੂੰ ਇਹ ਲੱਗਦਾ ਕੋਲੇ ਇਹਨਾਂ ਬਦਲਵਾਂ ਕੋਈ ਢੰਗ ਹੈ ਨਹੀਂ, ਵਧੀਆ ਤਰੀਕਾ ਕੋਈ ਨਾ ਹੀ ਵਧੀਆ ਜਵਾਬ ਹੈ।
ਤੁਹਾਨੂੰ ਲੱਗਦਾ ਕਿ ਜਿਹੜਾ ਇੱਥੇ ਇਹਨਾਂ ਨੇ ਆਰਜੀ ਹਸਪੀਟਲ ਬਣਾਇਆ ਮਾਹੀ ਹੋਟਲ ਦੇ ਵਿੱਚ, ਉਸ ਦੇ ਵਿੱਚ ਲੋੜੀਂਦੀਆਂ ਸੁਵਿਧਾਵਾਂ ਜਿਹੜੀਆਂ ਨੇ, ਜੇਕਰ ਐਮਰਜੈਂਸੀ ਹੋ ਜਾਂਦੀ ਹੈ, ਉਹ ਇੱਥੇ ਨਹੀਂ ਮੌਜੂਦ?
ਮੈਨੂੰ ਤਾਂ ਨਹੀਂ ਲੱਗਦਾ ਲੋੜ ਹੁੰਦੀ ਹੈ। ਐਮਰਜੈਂਸੀ ਦਾ ਮਤਲਬ ਕੀ ਹੁੰਦਾ? ਐਮਰਜੈਂਸੀ ਦੇ ਵਿੱਚ ਸਾਰੀਆਂ ਸਹੂਲਤਾਂ ਚਾਹੀਦੀਆਂ ਜਿਹੜੀਆਂ ਹਸਪੀਟਲ ਦੇ ਵਿੱਚ ਹੁੰਦੀਆਂ। ਆਪਾਂ ਕਈ ਦੇਖਿਆ ਵੀ ਹੈ ਕਿ ਹਸਪੀਟਲ ਦਾ ਕਿਸੇ ਦਾ ਘੰਟੇ ਦਾ, ਕਿਸੇ ਅੱਧੇ ਘੰਟੇ ਦਾ ਰਸਤਾ ਹੁੰਦਾ, ਤਾਂ ਉਹ ਮੌਤ ਰਾਹ ਦੇ ਵਿੱਚ ਹੀ ਹੋ ਜਾਂਦੀ ਹੁੰਦੀ ਹੈ, ਨਾ ਉੱਥੋਂ ਤੱਕ ਪਹੁੰਚਣ ਤੱਕ। ਤਾਂ ਇਹ ਜਿਹੀ ਪੋਜੀਸ਼ਨ ਜਿਹੜੀ ਹੁਣ ਇਕੱਲੇ ਹਜੇ ਤੱਕ ਗਲੂਕੋਜ਼ ਬੋਤਲ ਲਾਉਣ ਦੀ ਗੱਲ ਹੀ ਹੈ ਨਾ, ਜੇ ਇੱਕ ਬੋਤਲ ਹੀ ਨਹੀਂ ਲੱਗ ਰਹੀ, ਕੋਈ ਨਾੜ ਹੀ ਨਹੀਂ ਲੱਭ ਰਹੀ, ਤਾਂ ਫਿਰ ਮੈਨੂੰ ਇਹ ਲੱਗਦਾ ਵੀ ਐਮਰਜੈਂਸੀ ਜੇ ਕੋਈ ਆ ਗਈ ਚੀਜ਼, ਇਹਨਾਂ ਕੋਲੇ ਇਹੋ ਜਿਹੇ ਪ੍ਰਬੰਧ ਕਿਹੜਾ ਹੋਣਾ ਜਿਹਨੂੰ ਇਹ ਕੰਟਰੋਲ ਕਰ ਲੈਣਗੇ? ਉਹ ਤਾਂ ਮੈਨੂੰ ਲੱਗਦਾ
ਫਿਰ ਇੱਕ ਇੱਕ ਤਰ੍ਹਾਂ ਦੇ ਨਾਲ ਮੈਡੀਕਲ ਟਰੀਟਮੈਂਟ ਹੈ ਜਿਹੜਾ ਬੰਦ ਹੈ ਫਿਲਹਾਲ।
ਹਜੇ ਪੰਜ ਛੇ ਦਿਨਾਂ ਤੋਂ ਬੰਦ ਹੈ, ਅੱਜ ਪੰਜਵਾਂ ਦਿਨ ਹੈ। ਉਹ ਉਹਨਾਂ ਦੀ ਜਿਹੜੀ ਅਸੀਂ ਮਾਲ ਸਾਹਿਬ ਦੇ ਲੈਵਲ 'ਤੇ ਜਿਹੜੀ ਕਰ ਰਹੇ ਹਾਂ, ਨਾੜਾਂ ਨੂੰ ਚਲਾਉਣ ਵਾਸਤੇ ਤੇਲ ਤੂਲ ਮਲ ਕੇ ਉਹ ਜਿਹੜੀ ਲਾਈ ਹੈ, ਉਹ ਆਪਣੇ ਜਿਹੜੇ ਮੁੰਡੇ ਆ ਉਹ ਕੋਰਸ ਆਪਦੇ ਤੌਰ 'ਤੇ ਕਰ ਰਹੇ ਨੇ।
ਅਗਲਾ ਕਦਮ ਕੀ ਹੋਵੇਗਾ ਜੇਕਰ ਐਮਰਜੈਂਸੀ ਆ ਜਾਂਦੀ ਹੈ, ਮੈਡੀਕਲ ਐਮਰਜੈਂਸੀ ਆਉਂਦੀ ਹੈ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਿਤੇ ਗਿਰਾਵਟ ਵੱਲ ਜਾਂਦੀ ਹੈ, ਤਾਂ ਇੱਥੇ ਤੁਸੀਂ ਕਹਿੰਦੇ ਹੋ ਕਿ ਐਮਰਜੈਂਸੀ ਸੁਵਿਧਾਵਾਂ ਹੈ ਨਹੀਂ, ਤਾਂ ਫਿਰ ਉਹਦਾ ਬਦਲਵਾਂ ਰੂਪ ਤਾਂ ਪੀਜੀਆਈ ਹੈ ਜਾਂ ਡੀਐਮਸੀ ਹੈ?
ਇਹ ਤਾਂ ਪਹਿਲਾਂ ਵੀ ਉਹਨਾਂ ਨੇ ਕਹੀ ਸੀ ਗੱਲ, ਉਹਦੇ ਵਿੱਚ ਆਪਾਂ ਜਾਣਾ ਹੀ ਨਹੀਂ। ਸਿਰਫ ਇਹਨਾਂ ਨੂੰ ਤਾਂ ਇਸ ਗੱਲ ਕਰਕੇ ਮਸਾਂ ਮਨਾਇਆ ਆਪਾਂ ਸਾਰਿਆਂ ਨੇ, ਸਾਨੂੰ ਪਤਾ ਜਿਹੜੇ ਸਥਿਤ ਅਸੀਂ ਫੋਰਮ ਦੇ ਆਗੂਆਂ ਨੇ, ਦੋਨਾਂ ਫੋਰਮਾਂ ਆਗੂਆਂ ਨੂੰ, ਡੱਲੇਵਾਲ ਸਾਹਿਬ ਤਾਂ ਰਾਜੀ ਨਹੀਂ ਹੋ ਰਹੇ ਸੀ। ਅਸੀਂ ਕਿਹਾ ਸੀ ਵੀ ਠੀਕ ਹੈ, ਜਿਹੜੀ ਲੜਾਈ 'ਤੇ ਆਪਾਂ ਲੜ ਰਹੇ ਹਾਂ, ਐਮ ਐਸ ਪੀ ਗਰੰਟੀ ਕਾਨੂੰਨ, ਸਰਕਾਰ ਉਹਨੇ ਮੀਟਿੰਗ ਦਿੱਤੀ ਹੈ, ਮੀਟਿੰਗ ਦੇ ਵਿੱਚ ਜਾ ਕੇ ਸਾਨੂੰ ਪੱਖ ਰੱਖਣਾ ਚਾਹੀਦਾ। ਅਸੀਂ ਉਹ ਹਾਲਾਤਾਂ ਤੋਂ ਇਹਨਾਂ ਨੂੰ ਠੀਕ ਕੀਤਾ, ਰਾਜੀ ਕੀਤਾ। ਤਾਂ ਉਹ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਜੇ ਇਹ ਸਥਿਤੀ ਆ ਜਾਂਦੀ ਹੈ ਕਿਤੇ ਤਾਂ ਬਹੁਤ ਹੀ ਨਾਜ਼ੁਕ ਹੈ। ਪਰਮਾਤਮਾ ਕੋਲ ਬੇਨਤੀ ਕਰਾਂਗੇ ਵੀ ਅਰਦਾਸ ਵੀ ਕਰਾਂਗੇ ਕਿ ਨਾ ਇਹੋ ਜਿਹਾ ਦਿਨ ਆਵੇ, ਤਾਂ ਜਿਹੜਾ ਸਾਨੂੰ ਇਹ ਦਿਨ ਦੇਖਣਾ ਪਵੇ। ਤਾਂ ਦਿਨ ਵਧੀਆ ਹੁਣ ਸਰਕਾਰ ਕੋਲ ਸਮਾਂ ਟਾਈਮ ਹੈ ਕਿ ਚੌਦਾਂ ਫਰਵਰੀ ਨੂੰ ਜਿਹੜੀਆਂ ਮੰਗਾਂ 'ਤੇ ਲੜ ਰਹੇ, ਘੱਟੋ ਘੱਟ ਐਮ ਐਸ ਪੀ ਗਰੰਟੀ ਕਾਨੂੰਨ ਦਾ ਐਲਾਨ ਕਰੇ। ਦੂਜੀਆਂ ਮੰਗਾਂ 'ਤੇ ਅਗਲੀ ਮੀਟਿੰਗ ਹੋ ਸਕਦੀ ਹੈ, ਮੀਟਿੰਗਾਂ ਦੋ ਤਿੰਨ ਹੋ ਸਕਦੀਆਂ ਨੇ, ਪਰ ਸਰਕਾਰ ਨੂੰ ਖੁੱਲ੍ਹੇ ਦਿਲ ਨਾਲ ਇਸ ਮੰਗ 'ਤੇ ਬਹੁਤ ਸਮਾਂ ਮਿਲ ਗਿਆ ਕਿ ਅਸਲ ਤਾਂ ਕਰਨਾ ਤਾਂ ਸੈਕਟਰੀਆਂ ਨਹੀਂ ਹੁੰਦਾ ਹੈ, ਮੰਤਰੀ ਨੇ ਤਾਂ ਮੋਹਰ ਹੀ ਲਾਉਣੀ ਆ, ਸਾਈਨ ਹੀ ਕਰਨੇ ਆ, ਉਹਦਾ ਸਾਰਾ ਪਲਾਨ ਬਣਾ ਕੇ ਇਹਨਾਂ ਨੂੰ ਦੱਸਣਾ। ਜੇ ਉਹਨਾਂ ਨੇ ਗਰਾਊਂਡ ਲੈਵਲ 'ਤੇ ਕੋਈ ਕੰਮ ਕੀਤਾ ਹੁੰਦਾ ਇੰਨੇ ਸਮੇਂ ਦੇ ਵਿੱਚ, ਤਾਂ ਜਿਹੜੀਆਂ ਸਾਡੇ ਚਾਰ ਗੇੜ ਦੀਆਂ ਮੀਟਿੰਗਾਂ ਚੰਡੀਗੜ੍ਹ ਦੇ ਵਿੱਚ ਪਹਿਲਾਂ ਹੋਈਆਂ ਨੇ, ਤਾਂ ਪੰਜਵੀਂ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ ਤਾਂ ਉਹਦੇ ਵਿੱਚ ਮੈਨੂੰ ਲੱਗਦਾ ਪੂਰੀ ਤਸਵੀਰ ਸਾਹਮਣੇ ਰੱਖ ਦੇਣੀ ਚਾਹੀਦੀ ਹੈ ਵੀ ਸਾਡਾ ਪੱਖ ਤਾਂ ਤੇ ਆਹ ਬਣਨਾ ਚਾਹੀਦਾ।
ਮੀਟਿੰਗ ਚੰਡੀਗੜ੍ਹ ਵਿੱਚ ਹੋਊਗੀ ਜਾਂ ਦਿੱਲੀ ਵਿੱਚ?
ਦੇਖੋ, ਹਜੇ ਤੈਅ ਚੰਡੀਗੜ੍ਹ ਦੀ ਹੈ। ਇਹ ਬਹੁਤ ਹਵਾ ਉਮੀਦ ਹੈ ਕਿ ਡੱਲੇਵਾਲ ਸਾਹਿਬ ਲਾਜ਼ਮੀ ਜਾਣਗੇ, ਉਹਨਾਂ ਦੀ ਉਮੀਦ ਹੈ ਕਿ ਮੈਂ ਜਾਊਂਗਾ, ਤੇ ਅੱਗੋਂ ਹਜੇ ਨਹੀਂ ਆ ਰਿਹਾ ਤੇ ਆਪਾਂ ਨੂੰ ਲੈਟਰ ਮਿਲਿਆ ਹੋਇਆ, ਲੈਟਰ ਦੇ ਵਿੱਚ ਜਿਹੜੀ ਹੈ ਚਾਰ ਚੌਦਾਂ ਫਰਵਰੀ ਵਾਲੀ, ਤੇ ਉਹਦੇ ਵਿੱਚ ਲਾਜ਼ਮੀ ਪੱਕੇ ਤੌਰ ਤੇ ਜਾਣਗੇ।
ਜਗਜੀਤ ਸਿੰਘ ਡੱਲੇਵਾਲ ਜਾਣਗੇ?
ਮੈਂ ਤਾਂ ਅਸੀਂ ਤਾਂ ਪਹਿਲਾਂ ਵੀ ਕਹਿੰਦੇ ਆ ਰਹੇ ਹਾਂ ਵੀ ਜੇ ਇਹਨਾਂ ਨੇ ਕਹਿਤਾ ਵੀ ਦਿੱਲੀ ਆਓ ਜੀ, ਕਿਤੇ ਆਓ, ਡੱਲੇਵਾਲ ਸਾਹਿਬ ਮੀਟਿੰਗ ਤੋਂ ਮਨਾ ਨਹੀਂ ਕਰਨਗੇ। ਉਸ ਦਿਨ ਆਪਾਂ ਦੇਖਿਆ ਜਿੱਦੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋ ਰਹੀ ਸੀ ਤੇ ਜੱਜ ਕਹਿ ਰਹੇ ਸੀ ਵੀ ਅਸੀਂ ਡੱਲੇਵਾਲ ਸਾਹਿਬ ਨਾਲ ਗੱਲ ਕਰਨੀ, ਤਾਂ ਉਹਦੇ ਚੱਕਰ ਵੀ ਆ ਗਿਆ ਸੀਗਾ। ਉਹ ਬੱਤੀ ਤੇਤੀਵੇਂ ਦਿਨ ਸੀਗੇ ਜਦੋਂ ਡਿੱਗ ਪਏ ਸੀਗੇ ਡੱਲੇਵਾਲ ਸਾਹਿਬ, ਤਾਂ ਉਸ ਦੇ ਵਿੱਚ ਡਿੱਗਣ ਤੋਂ ਬਾਅਦ ਵੀ ਹੋਸ਼ ਦੇ ਵਿੱਚ ਜਦੋਂ ਆਏ, ਕਹਿੰਦਾ ਯਾਰ ਇੰਤਜ਼ਾਮ ਕਰੋ, ਆਪਾਂ ਉਹਦਾ ਜਵਾਬ ਦੇਣਾ। ਕਿਉਂਕਿ ਡੱਲੇਵਾਲ ਸਾਹਿਬ ਇਹ ਸਮਝਦਾ ਕਿ ਲੋਕਾਂ ਦੇ ਵਿੱਚ ਕੋਈ ਇਹੋ ਜਿਹਾ ਮੈਸੇਜ ਨਾ ਚਲਿਆ ਜਾਵੇ ਕਿ ਜਿਹੜਾ ਆਗੂ ਕਿਸੇ ਗੱਲ ਦਾ ਜਵਾਬ ਨਹੀਂ ਦੇ ਪਾਉਂਦਾ, ਤੋ ਇਸ ਕਰਕੇ ਉਹ ਲਾਜ਼ਮੀ ਔਖਾ ਕਿੰਨੀ ਤਕਲੀਫ ਹੋਵੇ। ਮੈਨੂੰ ਲੱਗਦਾ ਜਿਹੜੇ ਐਮ ਐਸ ਪੀ ਗਰੰਟੀ ਕਾਨੂੰਨ ਤੇ ਜਿਹੜੇ ਉਹਨਾਂ ਨੇ ਅੰਕੜੇ ਜਿਹੜੇ ਉਹਨਾਂ ਦੇ ਦਿਮਾਗ ਦੇ ਵਿੱਚ ਤਿਆਰ ਕੀਤੇ ਨੇ, ਉਹ ਰੱਖਣਾ ਚਾਹੁੰਦਾ ਕਿ ਇਹ ਮੈਸੇਜ ਨਾ ਜਾਵੇ ਲੋਕਾਂ ਕੋਲੇ, ਯਾਰ ਲੜ ਤਾਂ ਸਕਦੇ ਨੇ ਇਹ, ਸੜਕਾਂ ਤੇ ਬੈਠ ਵੀ ਸਕਦੇ ਆ, ਪਰ ਜਦੋਂ ਟੇਬਲ ਤੇ ਹਾਰ ਜਾਂਦੇ ਆ, ਟੇਬਲ ਤੇ ਨਹੀਂ ਆਪਾਂ ਹਾਰਨਾ, ਉਹਨਾਂ ਨੂੰ ਹਰਾ ਕੇ ਆਵਾਂਗੇ। ਇਹ ਉਹਨਾਂ ਦੀ ਵਿਉਂਤਬੰਦੀ ਸਾਰੇ ਸਾਡੇ ਫੋਰਮ ਦੇ ਆਗੂਆਂ ਦੀ ਇਸ ਗੱਲ ਤੇ ਲੱਗੇ ਹੋਏ ਆ।
ਤਾਂ ਕਾਕਾ ਸਿੰਘ ਕੋਟੜਾ ਜੁੜੇ ਸੀਗੇ। ਗੱਲਬਾਤ ਹੋਈ ਹੈ ਕਿ ਮੈਡੀਕਲ ਟਰੀਟਮੈਂਟ ਪਿਛਲੇ ਛੇ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਦਾ ਲਗਭਗ ਬੰਦ ਵਰਗਾ ਹੈ, ਬੰਦ ਹੀ ਕਹਿ ਲਿਆ ਜਾਵੇ। ਤਾਂ ਅਗਲੀ ਲੜਾਈ ਲੜਨ ਦੀ ਗੱਲ ਵੀ ਕਹੀ ਜਾ ਰਹੀ ਹੈ ਤੇ ਮੀਟਿੰਗ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਚੰਡੀਗੜ੍ਹ ਜਿਹੜੀ ਚੌਦਾਂ ਫਰਵਰੀ ਨੂੰ ਹੋਣ ਜਾ ਰਹੀ ਹੈ, ਜਗਜੀਤ ਸਿੰਘ ਡੱਲੇਵਾਲ ਖੁਦ ਹਾਜ਼ਰ ਹੋਣਗੇ। ਅਨਮਿਊਟ ਨਾਲ ਜੁੜੇ ਰਹੋ, ਜਲਦੀ ਕਿਸੇ ਹੋਰ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਾਵਾਂਗੇ। ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਅੱਗੇ ਵਧਦੇ ਹਾਂ, ਉਧਰ ਰਾਵੀ ਦਰਿਆ ਕਾਸੋਵਾਲ ਬ੍ਰਿਜ ਦੇ ਉੱਤੇ ਧੜੱਲੇ ਦੇ ਨਾਲ ਹੋ ਰਹੀ ਰੇਤ ਦੀ ਮਾਈਨਿੰਗ ਨੂੰ ਲੈ ਕੇ ਜਵਾਨ ਤੇ ਕਿਸਾਨ ਭਲਾਈ ਯੂਨੀਅਨ ਅਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਇੱਕ ਦੂਜੇ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਸੋ ਇਸ ਮੌਕੇ ਜਵਾਨ ਤੇ ਕਿਸਾਨ ਭਲਾਈ ਯੂਨੀਅਨ ਦੇ ਆਗੂਆਂ ਵੱਲੋਂ ਕਥਿਤ ਤੌਰ ਦੇ ਉੱਤੇ ਰੇਤ ਮਾਫੀਆ ਦੇ ਉੱਤੇ ਦੋਸ਼ ਲਗਾਏ ਗਏ ਤੇ ਕਿਹਾ ਕਿ ਰਾਵੀ ਦਰਿਆ ਦੇ ਵਿੱਚੋਂ ਰੇਤ ਦੀ ਵੱਡੇ ਪੱਧਰ ਦੇ ਉੱਤੇ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਉਹਨਾਂ ਆਖਿਆ ਕਿ ਹਰ ਰੋਜ਼ ਦਰਜਨਾਂ ਟਰੱਕ ਇੱਥੋਂ ਰੇਤੇ ਦੇ ਕੱਢੇ ਜਾ ਰਹੇ ਨੇ, ਜਿਸ ਦੇ ਨਾਲ ਦਰਿਆ ਦੇ ਬਹਾਵ ਦੇ ਉੱਤੇ ਵੀ ਅਸਰ ਪੈ ਰਿਹਾ ਹੈ। ਸੋ ਯੂਨੀਅਨ ਦੇ ਆਗੂਆਂ ਵੱਲੋਂ ਡੀਸੀ ਗੁਰਦਾਸਪੁਰ ਅਤੇ ਅੰਮ੍ਰਿਤਸਰ ਨੂੰ ਮੰਗ ਕੀਤੀ ਹੈ ਕਿ ਇੱਥੇ ਚੱਲ ਰਹੀ ਨਜਾਇਜ਼ ਮਾਈਨਿੰਗ ਨੂੰ ਰੋਕਿਆ ਜਾਵੇ ਅਤੇ ਮਾਈਨਿੰਗ ਕਰਨ ਵਾਲੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ। ਸੋ ਦੂਜੇ ਪਾਸੇ ਦੂਜੀ ਧਿਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਸਕੱਤਰ ਚਰਨਜੀਤ ਸਿੰਘ ਗਾਲਬ ਨੇ ਦੱਸਿਆ ਕਿ ਇੱਥੇ ਚੱਲ ਰਹੀ ਮਾਈਨਿੰਗ ਜਾਇਜ਼ ਹੈ ਤੇ ਜੋ ਕਿਸਾਨਾਂ ਦੀਆਂ ਪਿਛਲੇ ਪੰਜਾਹ ਸਾਲਾਂ ਤੋਂ ਇਸ ਰਾਵੀ ਦਰਿਆ ਦੇ ਵਿੱਚ ਜ਼ਮੀਨਾਂ ਪੈਂਦੀਆਂ ਨੇ, ਉਹਨਾਂ ਨੂੰ ਮਾਲੀਆ ਵੀ ਦਿੱਤਾ ਜਾ ਰਿਹਾ ਹੈ, ਪਰ ਕੁਝ ਕਿਸਾਨ ਯੂਨੀਅਨਾਂ ਜਾਣਬੁੱਝ ਕੇ ਚੱਲਦੇ ਕੰਮ ਦੇ ਵਿੱਚ ਵਿਘਨ ਪਾ ਰਹੀਆਂ ਨੇ। ਸੋ ਦੂਜੇ ਪਾਸੇ ਮਾਈਨਿੰਗ ਵਿਭਾਗ ਦੇ ਐਸਡੀਓ ਅਭਿਸ਼ੇਕ ਨੇ ਦੱਸਿਆ ਕਿ ਕਿਸਾਨਾਂ ਵੱਲੋਂ ਮੰਗ ਕੀਤੀ ਗਈ ਸੀ ਕਿ ਇਸ ਰਾਵੀ ਦਰਿਆ ਦੀ ਖਿਲਾਈ ਕੀਤੀ ਜਾਵੇ, ਕਿਉਂਕਿ ਬਰਸਾਤੀ ਦਿਨਾਂ ਦੇ ਵਿੱਚ ਜ਼ਿਆਦਾ ਪਾਣੀ ਆਉਣ ਨਾਲ ਦਰਿਆ ਦੇ ਨਾਲ ਲੱਗਦੀਆਂ ਜ਼ਮੀਨਾਂ ਨੂੰ ਕਾਫੀ ਭਾਰੀ ਨੁਕਸਾਨ ਹੁੰਦਾ ਸੀ ਤੇ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਪ੍ਰਵਾਨ ਕਰਦੇ ਹੋਏ ਇਸ ਦਾ ਟੈਂਡਰ ਕੱਢ ਕੇ ਇਸ ਦੀ ਨਿਲਾਮੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇੱਥੇ ਬਿਲਕੁਲ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਅਤੇ ਸੰਬੰਧਿਤ ਵਿਭਾਗ ਦੀ ਨਿਗਰਾਨੀ ਹੇਠ ਰੇਤੇ ਦੀ ਮਾਈਨਿੰਗ ਹੈ ਜਿਹੜੀ ਚੱਲ ਰਹੀ ਹੈ।
ਮੈਂ ਚਰਨਜੀਤ ਸਿੰਘ ਗਾਲਬ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਸੂਬਾ ਜਨਰਲ ਸਕੱਤਰ ਪੰਜਾਬ। ਮੈਂ ਅਸੀਂ ਵੀ ਇਹਨਾਂ ਕਿਸਾਨਾਂ ਨੇ ਸਾਨੂੰ ਬੁਲਾਇਆ, ਕਿਸਾਨਾਂ ਦੇ ਕਰਕੇ ਆਏ ਆ। ਜਿਹੜੇ ਉਹ ਕਿਸਾਨ, ਗਰੀਬ ਕਿਸਾਨ, ਜਿਨ੍ਹਾਂ ਦੀ ਸਾਰੀ ਪੰਜਾਹ ਪੰਜਾਹ ਸਾਲ ਤੋਂ ਇਹ ਰਾਵੀ ਦਰਿਆ ਦੇ ਵਿੱਚ ਜ਼ਮੀਨਾਂ, ਅੱਜ ਉਹਨਾਂ ਨੇ ਸਰਕਾਰ ਨੂੰ ਗੁਹਾਰ ਲਵਾਈ। ਸਰਕਾਰ ਨੇ ਇੱਕ ਟੈਂਡਰ ਕਰਕੇ ਅੱਜ ਉਹਨਾਂ ਕਿਸਾਨਾਂ ਦੇ ਬਾਰੇ ਸੋਚਿਆ ਕੁਝ ਵੀ ਇੱਕ ਤਾਂ ਦਰਿਆ ਦੀ ਖਲਾਈ ਲੱਗੇ ਕਰਨ, ਦੂਜੀ ਇਹਨਾਂ ਕਿਸਾਨਾਂ ਦੇ ਆ ਬਾਰਾਂ ਕਿੱਲੇ ਦਾ ਮਾਲਕ ਜੇ ਇਹ ਵਿਚਾਰਾ ਚਾਰ ਸੌ ਰੁਪਏ ਦਿਹਾੜੀ ਨੂੰ ਦਿਹਾੜੀ ਕਰਕੇ ਆਪਣਾ ਪਰਿਵਾਰ ਪਾਲਦਾ। ਤੇ ਤੁਸੀਂ ਵੇਖੋ ਵੀ ਇਹਨਾਂ ਇਹਨਾਂ ਬੰਦਿਆਂ ਦਾ ਅੱਜ ਜੇ ਇਹਨਾਂ ਨੂੰ ਕੋਈ ਇਹਨਾਂ ਦੀ ਪੈਲੀ ਦੇ ਵਿੱਚੋਂ ਇਹਨਾਂ ਨੂੰ ਕੁਝ ਮਿਲ ਰਿਹਾ, ਤੇ ਅਸੀਂ ਇਹਨਾਂ ਗਰੀਬ ਕਿਸਾਨਾਂ ਦੀ ਮਦਦ ਵਾਸਤੇ ਆਏ ਆ। ਤੇ ਇਹ ਬਿਲਕੁਲ ਕਾਰੋਬਾਰ ਨਹੀਂ ਬੰਦ ਹੋਣਾ ਚਾਹੀਦਾ, ਇਹ ਚੱਲਣਾ ਚਾਹੀਦਾ, ਕਿਉਂਕਿ ਇੱਕ ਸਾਲ ਤੋਂ ਇਹ ਕਾਰੋਬਾਰ ਬੰਦ ਹੋਣ ਕਾਰਨ ਸਾਰਾ ਜਿਹੜਾ ਸਰਕਲ ਤੇ ਇਹ ਪੰਜਾਹ ਪੰਜਾਹ ਸਾਲਾਂ ਤੋਂ ਜਿਨ੍ਹਾਂ ਦੀ ਜ਼ਮੀਨ ਡੁੱਬੀ ਆ, ਉਹ ਵਿਚਾਰੇ ਆਪਣੇ ਡੰਗ ਗੁਜ਼ਾਰਾ ਬੱਚਿਆਂ ਦੇ। ਅੱਜ ਮੈਂ ਇਹਨਾਂ ਦੇ ਪਰਿਵਾਰ ਦੇ ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਵੇਖੀ ਬੱਚਿਆਂ ਦੇ। ਅੱਜ ਫਿਰ ਮੁਰਝਾਉਣ ਵਾਸਤੇ ਕੁਝ ਸ਼ਰਾਰਤੀ ਅਨਸਰ ਜੇ ਗਲਤ ਕੰਮ ਕਰਦੇ ਤਾਂ ਬਿਲਕੁਲ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ। ਇਹ ਸਾਰੇ ਗਰੀਬ ਕਿਸਾਨ, ਗੱਡੀਆਂ ਵਾਲੇ ਵੀ ਆ, ਸਾਡੇ ਭਰਾ ਵਾ, ਉਹਨਾਂ ਦੀਆਂ ਕਿਸ਼ਤਾਂ ਟੁੱਟੀਆਂ, ਕਾਰੋਬਾਰ ਸਾਰੇ ਬੰਦ ਆ। ਜੇ ਅੱਜ ਉਹ ਰੁਜ਼ਗਾਰ ਤੇ ਲੱਗੇ ਆ, ਸਾਰਿਆਂ ਦੇ ਰੁਜ਼ਗਾਰ ਵਾਸਤੇ ਇਹ ਠੋਕ ਕੇ ਖੜਾਂਗੇ ਜਿੱਥੋਂ ਤੱਕ ਵੀ ਖੜਨਾ ਪਿਆ। ਜੇ ਪ੍ਰਸ਼ਾਸਨ ਵੀ ਘੇਰਨਾ ਪਿਆ, ਕੋਈ ਖਰਾਬ ਕਰੂਗਾ ਇਹ ਕੰਮ ਦੇ ਵਿੱਚ ਮਾਈਨਿੰਗ ਜਾਂ ਇਹ ਜਿਹੜਾ ਕੰਮ ਹੋ ਰਿਹਾ ਰੁਕਾਵਟ ਪਾਉਂਦਾ, ਤਾਂ ਅਸੀਂ ਬਿਲਕੁਲ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ ਡਟ ਕੇ, ਹਰ ਇੱਕ ਅਫਸਰ ਨੂੰ ਜਿਹੜਾ ਖਰਾਬ ਕਰੂਗਾ ਘੇਰਾਂਗੇ।
ਸਰ, ਕੋਈ ਸਰਕਾਰ
ਦੂਜੀ ਧਿਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮਾਈਨਿੰਗ ਦੇ ਮਾਈਨਿੰਗ ਹੋ ਰਹੀ ਆ ਸਫਾਈ ਦੇ ਨਾਲ।
ਇਹ ਇਹ ਟੈਂਡਰ ਹੁੰਦੇ ਜੀ ਬਿਲਕੁਲ। ਪਿੱਛੇ ਗੁਰਚੱਕ ਦਾ ਟੈਂਡਰ ਸੀਗਾ, ਉਦੋਂ ਇਹਨਾਂ ਦੇ ਏਰੀਏ ਦਾ ਟੈਂਡਰ ਸੀ, ਇਹਨਾਂ ਦੀਆਂ ਜ਼ਮੀਨਾਂ 'ਚ ਸੀਗੀ। ਇਹ ਦਰਿਆ ਤੋਂ ਦੋ ਕਿੱਲੇ ਹਟਵੀਂ ਰੇਤ ਪੁੱਟ ਕੇ ਗਏ, ਉਦੋਂ ਤਾਂ ਕੋਈ ਇਹ ਧਿਰ ਬੋਲੀ ਨਹੀਂ। ਮੈਂ ਤਾਂ ਉਦੋਂ ਵੀ ਇੱਥੇ ਆਉਂਦੇ ਆਉਂਦੇ ਸੀ, ਗੇੜੇ ਲਾਉਂਦੇ ਸੀਗੇ।
ਨਜਾਇਜ਼ ਮਾਈਨਿੰਗ ਦੀ
ਨਜਾਇਜ਼ ਮਾਈਨਿੰਗ ਨਹੀਂ ਜੀ, ਕੋਈ ਵੀ ਨਜਾਇਜ਼ ਮਾਈਨਿੰਗ ਹੋ ਗਈ ਬਿਲਕੁਲ। ਇਹਦਾ ਟੈਂਡਰ ਹੋਏ, ਬਕਾਇਦਾ ਟੈਂਡਰ ਹੁੰਦੇ ਆ। ਜੇ ਪੁਲ ਦੀ ਗੱਲ ਕਰਦੇ ਮੇਰੇ ਭਰਾ, ਇਹ ਪੁਲ ਇੰਨੇ ਪੱਕੇ ਆ, ਫਿਰ ਬਿਆਸਾ ਦਰਿਆ ਦਾ ਪੁਲ ਵੀ ਬੰਦ ਕਰ ਦੇਣਾ ਚਾਹੀਦਾ। ਉਹਦੇ ਤੋਂ ਦੋ ਕਿੱਲਿਆਂ ਤੋਂ ਰੇਤਾ ਪੁੱਟਣ ਰਹੇ ਹੁੰਦੇ ਆ।
ਤੁਹਾਨੂੰ ਕੀ ਲੱਗਦਾ ਕਿ ਪੁਲ ਦਾ ਕੋਈ ਨੁਕਸਾਨ ਨਹੀਂ?
ਮੈਂ ਕੋਈ ਨੁਕਸਾਨ ਨਹੀਂ ਜੀ, ਪੁਲ ਦੀ ਬਕਾਇਦਾ ਐਨਓਸੀ ਹੁੰਦੀ ਆ ਪੁਲ ਦੀਆਂ। ਬਿਲਕੁਲ ਜਿਹੜੇ ਇਦਾਂ ਪੁਲ ਡਿੱਗਣ ਲੱਗਣ ਤਾਂ ਫਿਰ ਤਾਂ ਕੰਮ ਗਿਆ।
ਇਸ ਕਰਕੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਜੇ ਕਾਰੋਬਾਰ ਚਲਾਇਆ ਜੇ, ਜੇ ਸਾਡੇ ਗਰੀਬ ਲੋਕਾਂ ਦੇ ਜਾਂ ਗਰੀਬ ਆਪਣੇ ਪਰਿਵਾਰ ਆ ਜਿਹੜੇ ਗੱਡੀਆਂ ਵਾਲੇ ਜਾਂ ਜ਼ਮੀਨਾਂ ਵਾਲੇ, ਜਿਨ੍ਹਾਂ ਦੀਆਂ ਦਰਿਆ 'ਚ ਪੰਜਾਹ ਪੰਜਾਹ ਸਾਲਾਂ ਤੋਂ ਜ਼ਮੀਨਾਂ, ਇਹਨਾਂ ਦੇ ਚਿਹਰੇ ਤੇ ਇਦਾਂ ਹੀ ਖੁਸ਼ੀ ਰਹੇ, ਕਾਰੋਬਾਰ ਚਲਾਓ, ਹਰ ਇੱਕ ਬੰਦਾ ਜਿਹੜਾ ਰੱਜ ਕੇ ਰੋਟੀ ਖਾ ਸਕੇ, ਦਿਹਾੜੀਦਾਰ ਮਜ਼ਦੂਰੀ।
ਫਿਲਹਾਲ ਇਹ ਟੈਂਡਰ ਟੈਂਡਰ ਕੌਣ ਚਲਾ ਰਿਹਾ?
ਹਾਂਜੀ, ਇਹ ਜੀ ਮੈਨੂੰ ਤੇ ਮੈਂ ਤੇ ਜ਼ਮੀਨਾਂ ਵਾਲਿਆਂ ਵੱਲੋਂ ਆਇਆ, ਟੈਂਡਰ ਕਿਸੇ ਦੇ ਨਾਂ ਤੇ ਵੀ ਆ, ਜੇ ਉਹ ਲੀਗਲ ਪਰਚੀ ਕੱਟ ਕੇ ਸਰਕਾਰੀ ਪਰਚੀ ਨਿਕਲਣ ਦੀ ਆ, ਬਿਲਕੁਲ ਜਾਣ ਡਿਆ ਜੀ, ਬਿਲਕੁਲ ਜੋ ਵੀ ਕੰਮ ਹੈ ਸਹੀ ਹੋਣ ਡਿਆ, ਇਹਨੂੰ ਹੋਣਾ ਚਾਹੀਦਾ।
ਫਿਲਹਾਲ ਕਿਹਦੇ ਨਾਲ ਟੈਂਡਰ? ਜੀ ਜੀ ਬਿਲਕੁਲ।
ਜੇ ਚ ਰੁਕਾਵਟ ਆਊ ਫਿਰ ਸਰਕਾਰ ਦੇ ਨਾਲ ਨਜਿੱਠਾਂਗੇ।
ਸ਼ੱਕ ਜਤਾਇਆ ਜਾ ਰਿਹਾ ਵੀ ਇਹ ਜਿਹੜੀ ਇੱਥੋਂ ਰੇਤਾ ਨਿਕਲੀ ਹੈ, ਨਜਾਇਜ਼ ਮਾਈਨਿੰਗ ਹੋ ਰਹੀ ਹੈ।
ਨਹੀਂ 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 ਬਿਲਕੁਲ ਨਹੀਂ ਜੀ। ਇਹ ਕਿਸਾਨਾਂ ਦੀ ਹੀ ਕੰਸੈਂਟ ਆਈ ਸੀਗੀ ਜਿਹਦੇ ਇਵਜ਼ ਵਿੱਚ ਇਹ ਕੰਮ ਤਿਆਰ ਕੀਤਾ ਗਿਆ।
ਜੀ ਜੀ ਹੂੰ।
ਇੱਥੇ ਅਹ, ਜਿੰਨੀ ਸਿਲਟ ਅਪ ਹੋਇਆ ਪਿਆ, ਉਹਦੇ ਨਾਲ ਜਿਹੜਾ ਢਾਹ ਲੱਗਦਾ ਆਲੇ ਦੁਆਲੇ ਦੇ ਪਿੰਡਾਂ ਨੂੰ, ਉਹਦੀ ਰਿਪੋਰਟ ਬਣ ਕੇ ਤੇ ਅ, ਵੱਡੇ ਪੱਧਰ ਤੇ ਸੈਕਟਰੀ ਸਾਹਿਬ ਦੀ ਪੈਰਵਾਈ ਵਿੱਚ ਮੀਟਿੰਗ ਹੋਈ ਸੀਗੀ। ਮੀਟਿੰਗ ਦੇ ਵਿੱਚ ਇਸ ਕੰਮ ਨੂੰ ਪਾਸ ਕੀਤਾ ਗਿਆ, ਡੀਸਿਲਟਿੰਗ ਦੇ ਕੰਮ ਨੂੰ, ਤੇ ਇੱਕ ਲੀਗਲ ਕੰਮ ਆ। ਇਹ ਸਿਰਫ ਇੱਕ ਦਰਿਆ ਦੀ ਖਲਾਈ ਤੇ ਵਾਟਰਵੇ ਵਧਾਉਣ ਲਈ ਜਿਹੜਾ ਇਹ ਕੰਮ ਜਿਹੜਾ ਹੈ ਚਲਾਇਆ ਜਾ ਰਿਹਾ।
ਸਰ, ਉਹ ਕਹਿ ਰਹੇ ਖਲਾਈ ਦੇ ਨ- ਮਤਲਬ ਬਹਾਨੇ ਹੀ ਮਤਲਬ ਜਿਹੜੀ ਮਾਈਨਿੰਗ ਹੋ ਰਹੀ ਹੈ, ਕਿਉਂ?
ਬਿਲਕੁਲ ਨਹੀਂ, ਤੁਸੀਂ ਦੇਖ ਲਓ, ਇੱਥੇ ਮੈਂ ਖੜਾ, ਕੈਮਰੇ ਲੱਗੇ ਹੋਏ ਨੇ, ਜੋ ਸਾਡੀਆਂ ਇੰਸਟਰਕਸ਼ਨਸ ਨੇ, ਗਾਈਡਲਾਈਨਸ ਨੇ, ਉਹਨਾਂ ਨੂੰ ਫੋਲੋ ਕੀਤਾ ਜਾ ਰਿਹਾ। ਕੈਮਰੇ ਦੀ ਰਿਕਾਰਡਿੰਗ ਵੀ ਰੱਖੀ ਜਾ ਰਹੀ ਹੈ। ਹਰ ਟਿੱਪਰ ਦੀ ਜਿਹੜੀ ਆ ਸਰਕਾਰੀ ਪੋਰਟਲ ਦੇ ਉੱਤੇ ਪਰਚੀ ਨਿਕਲਦੀ ਹੈ ਬਕਾਇਦਾ, ਉਹ ਜਿਹੜੀ ਆ ਅ, ਆਪਣੇ ਡਿਪਾਰਟਮੈਂਟ ਦੇ ਵਿੱਚ ਵੀ ਜਾਂਦੀ ਹੈ ਤੇ ਕੰਟਰੈਕਟਰ ਕੋਲ ਵੀ ਰਹਿੰਦੀ ਹੈ, ਸਾਡੇ ਰਿਕਾਰਡ ਵਿੱਚ ਵੀ ਹੈ, ਕਦੇ ਵੀ ਕੋਈ ਚੈੱਕ ਕਰ ਸਕਦਾ ਹੈ।
ਉਹਨਾਂ ਸਾਡੇ ਧਿਆਨ 'ਚ ਲਿਆਂਦਾ ਕਿ ਬਿਲਕੁਲ ਜਿਹੜਾ ਇੰਟਰਨੈਸ਼ਨਲ ਬਾਰਡਰ ਆ, ਉਹ ਤੋਂ ਦੋ ਕਿਲੋਮੀਟਰ ਦੀ ਸਿਰਫ ਦੂਰੀ ਦੇ ਉੱਤੇ ਰਾਵੀ ਦਰਿਆ ਦੇ ਵਿੱਚੋਂ ਅੰਮ੍ਰਿਤਸਰ ਜ਼ਿਲ੍ਹੇ ਵਾਲੇ ਪਾਸਿਓਂ ਛੇ ਵੱਡੀਆਂ ਪੋਕਲੈਨਾਂ ਤੁਸੀਂ ਉਧਰ ਵੇਖ ਸਕਦੇ ਹੋ ਸਾਡੇ ਸੱਜੇ ਹੱਥ ਨੇ। ਨੌ ਪੋਕਲੈਨਾਂ ਜਿਹੜੀਆਂ ਨੇ ਉਹ ਲਗਾਤਾਰ ਰਾਤ ਦਿਨ ਰੇਤਾ ਪੁੱਟ ਰਹੀਆਂ ਨੇ, ਮਾਈਨਿੰਗ ਕਰ ਰਹੀਆਂ ਨੇ ਤੇ ਮਾਈਨਿੰਗ ਕਰਕੇ ਚਾਲੀ ਚਾਲੀ ਪੰਜਾਹ ਪੰਜਾਹ ਟਨ, ਦਸ ਦਸ ਗਿਆਰਾਂ ਗਿਆਰਾਂ ਸੈਂਕੜੇ ਟਿੱਪਰ 'ਚ ਰੇਤਾ ਪਾ ਕੇ ਉਹ ਇੱਥੋਂ ਜਿਹੜੇ ਆ ਉਹ ਇਹ ਗੱਡੀਆਂ ਕੱਢ ਰਹੇ ਨੇ। ਔਰ ਰੋਜ਼ ਇਹਨਾਂ ਨੇ ਰਿਕਾਰਡਿੰਗ ਕੀਤੀ ਆ। ਪਰਸੋਂ ਛੇ ਤਰੀਕ ਵਾਲੇ ਦਿਨ ਇੱਕ ਸੌ ਇਕਾਨਵੇਂ ਗੱਡੀਆਂ ਦੀ ਰਿਕਾਰਡਿੰਗ ਹੈ ਇਹਨਾਂ ਦੇ ਕੋਲ, ਜਿਹੜੀਆਂ ਇੱਥੋਂ ਗੱਡੀਆਂ ਭਰ ਕੇ ਗਈਆਂ ਨੇ।
ਜੀ ਜੀ
ਪਹਿਲੀ ਗੱਲ ਆ ਕਿ ਇੰਟਰਨੈਸ਼ਨਲ ਬਾਰਡਰ ਤੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕਿ ਪੰਜ ਕਿਲੋਮੀਟਰ ਦੇ ਅੰਦਰ ਕੋਈ ਮਾਈਨਿੰਗ ਨਹੀਂ ਹੋ ਸਕਦੀ।
ਜੀ
ਇਹ ਮਾਈਨਿੰਗ ਗੈਰ ਕਾਨੂੰਨੀ ਹੈ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੇ ਮੁਤਾਬਕ ਵੀ।
ਜੀ ਜੀ
ਇਹਨਾਂ ਦੇ ਕੋਲ ਕੋਈ ਮਾਈਨਿੰਗ ਦੀ ਇਹਨਾਂ ਨੇ ਮਨਜ਼ੂਰੀ ਨਹੀਂ ਲਈ, ਮਾਈਨਿੰਗ ਇਹ ਕਰ ਹੀ ਨਹੀਂ ਸਕਦੇ। ਇਹਨਾਂ ਨੂੰ ਸਿਰਫ ਜੋ ਮੈਨੂੰ ਪਤਾ ਲੱਗਾ ਅਫਸਰਾਂ ਨਾਲ ਗੱਲ ਕਰਕੇ ਕਿ ਦਰਿਆ ਦੀ ਸਫਾਈ ਦੀ ਮਨਜ਼ੂਰੀ ਮਿਲੀ ਆ।
ਜੀ ਜੀ
ਔਰ ਜਿਹੜੀ ਮਾੜੀ ਗੱਲ ਇਹ ਆ ਕਿ ਇਹ ਇੱਕ ਇੱਕ ਟਿੱਪਰ ਤੇ ਚਾਲੀ ਤੋਂ ਪੰਜਾਹ ਟਨ ਰੇਤ ਪਾ ਰਿਹਾ, ਜਦੋਂ ਕਿ ਓਵਰਵੇਟ ਤੇ ਸਾਰੇ ਹਿੰਦੁਸਤਾਨ 'ਚ ਹੀ ਸੁਪਰੀਮ ਕੋਰਟ ਨੇ ਮਨਾ ਕੀਤਾ ਵਾ।
ਜੀ ਜੀ।
ਹੁਣ ਇਹ ਸਿੰਗਲ ਰਸਤਾ ਵਾ, ਦੋ ਕਰਮਾਂ ਦਾ ਰਸਤਾ ਵਾ, ਟਰੈਕਟਰ ਵੀ ਲੰਘਦੇ ਨੇ। ਜੇ ਕੱਲ ਨੂੰ ਕੋਈ ਭਾਵਨਾ ਮੰਦਭਾਗੀ ਘਟਨਾ ਵਾਪਰ ਗਈ, ਕੋਈ ਥੱਲੇ ਆ ਗਿਆ ਟਿੱਪਰ ਦੇ, ਤੇ ਉਹਦਾ ਕੀ ਬਣ ਜਾਣਾ ਵਾ ਇਹ ਤੇ ਤੁਹਾਨੂੰ ਵੀ ਪਤਾ ਵੀ ਚਾਲੀ ਪੰਜਾਹ ਟਨ ਦੇ ਟਿੱਪਰ ਦੇ ਥੱਲੇ ਆਇਆ ਬੰਦਾ ਕਿੱਦਾਂ ਬਚ ਸਕਦਾ। ਦੂਜੀ ਗੱਲ, ਜਿਸ ਪੁਲ ਦੇ ਉੱਤੇ ਅਸੀਂ ਖਲੋਤੇ ਆ, ਇਹ ਜਿਹੜਾ ਪੁਲ ਆ ਇਹ ਰਾਵੀ ਦਰਿਆ ਦੇ ਉੱਤੇ ਮਿਲਟਰੀ ਨੇ ਬਣਾਇਆ ਵਾ ਸਾਡੇ ਪਾਰ ਦੇ ਲੋਕਾਂ ਲਈ ਔਰ ਮਿਲਟਰੀ ਦੀ ਆਵਾਜਾਈ ਲਈ। ਇਹ ਬਾਕਸ ਬ੍ਰਿਜ ਆ, ਇਹ ਕੋਈ ਵੈਲ ਟਾਈਪ ਬ੍ਰਿਜ ਨਹੀਂਗਾ, ਇਹਦੇ ਵਿੱਚ ਇਹਦੀ ਕੋਈ ਡੂੰਘਾਈ ਨਹੀਂਗੀ, ਇਹ ਸਿਰਫ ਸਿਰਫ ਸਤਾਰਾਂ ਅਠਾਰਾਂ ਫੁੱਟ ਡੂੰਘਾ ਕਰਕੇ ਤੇ ਪੁਲ ਬਣਾਇਆ ਗਿਆ। ਇਹ ਬਹੁਤ ਕਮਜ਼ੋਰ ਪੁਲ ਆ, ਲਾਈਟ ਵਹੀਕਲਸ ਲਈ ਆ। ਔਰ ਜਦੋਂ ਇੱਥੇ ਰੋਜ਼ ਦੀ ਦੋ ਦੋ ਤਿੰਨ ਤਿੰਨ ਸੌ ਗੱਡੀ ਜਿਹੜੀ ਆ ਲੰਘੇਗੀ ਚਾਲੀ ਤੋਂ ਪੰਜਾਹ ਟਨ ਲੈ ਕੇ, ਇਹ ਪੁਲ ਫੇਰ ਟੱਟ ਜਾਏਗਾ। ਉੱਨੀ ਸੌ ਸੰਤਾਲੀ ਤੋਂ ਲੈ ਕੇ ਸਾਡੇ ਵੱਡੇ ਵਡੇਰੇ ਐਸ ਦਰਿਆ ਚੋਂ ਬੇੜੀਆਂ ਰਾਹੀਂ ਲੰਘਦੇ ਰਹੇ ਆ, ਤੇ ਜੇ ਇਹ ਪੁਲ ਢਹਿ ਗਿਆ ਜਿਹੜਾ ਸਾਨੂੰ ਅੱਗੇ ਹੀ ਅੱਸੀਆਂ ਸਾਲਾਂ ਪਝੱਤਰਾਂ ਸਾਲਾਂ 'ਚ ਮਿਲਿਆ ਹੁਣ, ਤੇ ਉਹ ਜੇ ਪੁਲ ਢੱਠ ਗਿਆ ਤੇ ਅਸੀਂ ਕਿੱਧਰ ਨੂੰ ਜਾਵਾਂਗੇ? ਕੁਝ ਬੰਦੇ ਜਿਨ੍ਹਾਂ ਜਿਹੜੇ ਟਰੱਕ ਡਰਾਈਵਰ ਟਾਈਪ ਆਦਮੀ ਨੇ, ਪੋਕਲੈਨਾਂ ਵਾਲੇ ਨੇ, ਇੱਕ ਜਥੇਬੰਦੀ ਜਿਹਦਾ ਤੁਹਾਨੂੰ ਨਾਮ ਪਤਾ ਵਾ, ਉਹਦਾ ਝੰਡੇ ਲੈ ਕੇ ਉਹ ਉਹਨਾਂ ਨੇ ਇਹ ਮਤਲਬ ਉਹਨਾਂ ਨੇ ਵੀ ਆਪਣਾ ਪੱਖ ਰੱਖਿਆ। ਮੈਂ ਨਹੀਂ ਸਮਝਦਾ ਕਿ ਕੋਈ ਵੀ ਕਿਸਾਨ ਯੂਨੀਅਨ ਜਿਹੜੀ ਆ ਉਹ ਇਦਾਂ ਦੀ ਕਾਰਵਾਈ ਕਰ ਸਕਦੀ ਆ। ਇਸ ਕਰਕੇ ਪ੍ਰਸ਼ਾਸਨ ਨੂੰ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਅੱਜ ਅਸੀਂ ਮੌਕਾ ਵੇਖਣ ਆਏ ਆ। ਸਾਡੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਭਜਰਾਜ ਉਹ ਖਨੌਰੀ ਬਾਰਡਰ ਤੇ ਨੇ। ਜੇ ਇਹ ਮਾਈਨਿੰਗ, ਨਜਾਇਜ਼ ਮਾਈਨਿੰਗ ਬੰਦ ਨਾ ਹੋਈ ਤੇ ਅਸੀਂ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਡੀਸੀ ਦਫ਼ਤਰ ਅੰਮ੍ਰਿਤਸਰ ਦਾ ਤੇ ਐਸਐਸਪੀ ਦਫ਼ਤਰ ਅੰਮ੍ਰਿਤਸਰ ਦਾ ਘਿਰਾਓ ਕਰਾਂਗੇ। ਫਿਰ ਸਰਕਾਰ ਕੋਲ ਜਵਾਬ ਲਾਂਗੇ ਕਿ ਮਤਲਬ ਤੁਸੀਂ ਦੱਸੋ ਵੀ ਇਹ ਮਨਜ਼ੂਰੀ ਕਿੱਦਾਂ ਮਿਲੀ ਹੈ।
ਅੱਗੇ ਵਧਦੇ ਹਾਂ, ਉਧਰ ਭਗਤ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਧਾਨ ਸਭਾ ਹਲਕਾ ਭੋਆ ਦੇ ਪਿੰਡ ਅਖਰੋਟਾ ਵਿਖੇ ਸ਼ੋਭਾ ਯਾਤਰਾ ਕੱਢੀ ਗਈ। ਸੋ ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਨੇ ਸ਼ੋਭਾ ਯਾਤਰਾ ਦੇ ਵਿੱਚ ਸ਼ਿਰਕਤ ਕੀਤੀ ਤੇ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਮੰਦਰ ਵਿਖੇ ਮੱਥਾ ਟੇਕਿਆ। ਇਸ ਮੌਕੇ ਮੰਤਰੀ ਕਟਾਰੂ ਚੱਕ ਨੇ ਸਾਰੇ ਹੀ ਇਲਾਕੇ ਦੇ ਨਿਵਾਸੀਆਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਵੀ ਦਿੱਤੀਆਂ ਨੇ। ਉੱਥੇ ਹੀ ਸ਼ੋਭਾ ਯਾਤਰਾ ਦੇ ਆਰੰਭ ਦੇ ਵਿੱਚ ਮਹਾਤਮਾ ਗਿਰਧਾਰੀ ਲਾਲ ਜੀ ਡੇਰਾ ਸਵਾਮੀ ਜਗਤ ਗਿਰੀ ਪਠਾਨਕੋਟ ਵੱਲੋਂ ਅਰਦਾਸ ਕੀਤੀ ਗਈ। ਸੋ ਸ਼ੋਭਾ ਯਾਤਰਾ ਦੇ ਦੌਰਾਨ ਪਿੰਡ ਨੌਸ਼ਹਿਰਾ ਵਿਖੇ ਗੁਰੂ ਦਾ ਲੰਗਰ ਵੀ ਅਟੁੱਟ ਵਰਤਾਇਆ ਗਿਆ। ਸੋ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਆਖਿਆ ਕਿ ਅਜਿਹੇ ਸਮਾਰੋਹ ਸਾਨੂੰ ਸਾਰਿਆਂ ਨੂੰ ਮਿਲ ਕੇ ਮਨਾਉਣੇ ਚਾਹੀਦੇ ਨੇ ਅਤੇ ਸਾਰਿਆਂ ਨੂੰ ਮਾਨਵਤਾ ਅਤੇ ਸਾਂਝੀਵਾਲਤਾ ਦਾ ਸੰਦੇਸ਼ ਹੈ ਜਿਹੜਾ ਦੇਣਾ ਚਾਹੀਦਾ ਹੈ। ਸੋ ਇਸ ਮੌਕੇ ਦੇ ਉੱਤੇ ਸ੍ਰੀ ਗੁਰੂ ਰਵਿਦਾਸ ਮੰਦਰ ਕਮੇਟੀ ਅਖਰੋਟਾ ਵੱਲੋਂ ਮੁੱਖ ਮਹਿਮਾਨਾਂ ਨੂੰ ਸਰੋਪਾ ਪਾ ਕੇ ਅਤੇ ਯਾਦਗਾਰ ਚਿੱਤਰ ਭੇਂਟ ਕਰਕੇ ਸਨਮਾਨਿਤ ਵੀ ਕੀਤਾ ਗਿਆ।
ਸੋ ਇਸ ਮੌਕੇ ਦੇ ਉੱਤੇ ਕਮੇਟੀ ਵੱਲੋਂ ਬਾਕੀ ਪਾਰਟੀ ਅਹੁਦੇਦਾਰਾਂ ਨੂੰ ਵੀ ਸਰੋਪੇ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ।
ਅੱਜ ਮੈਂ ਫਿਰ ਦੁਬਾਰਾ ਆਪਣੇ ਪਿਆਰੇ ਲੋਕਾਂ 'ਚ ਆਇਆ, ਮੇਰਾ ਹਲਕਾ ਵਿਧਾਨ ਸਭਾ ਭੋਆ, ਔਰ ਅੱਜ ਇੱਕ ਬਹੁਤ ਹੀ ਵਿਸ਼ਾਲ ਨਗਰ ਕੀਰਤਨ ਅ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਿਤ ਅ, ਖਰੋਟੇ ਪਿੰਡ ਦੀਆਂ ਸੰਗਤਾਂ ਵੱਲੋਂ ਆਰੰਭ ਕੀਤਾ ਗਿਆ, ਜੋ ਵੱਖ-ਵੱਖ ਪਿੰਡਾਂ ਚੋਂ ਦੀ ਹੁੰਦਾ ਹੋਇਆ ਅ, ਦੁਬਾਰਾ ਇਸੇ ਪਿੰਡ ਸਮਾਪਤ ਹੋਇਆ। ਸੋ ਅ, ਪੰਜਾਬ ਦੀ ਧਰਤੀ ਗੁਰੂ ਸਾਹਿਬਾਨਾਂ ਦੇ ਬਾਣੀ ਦੇ ਨਾਲ ਚੱਪਾ ਚੱਪਾ ਇਸ ਧਰਤੀ ਦਾ ਅ, ਵਿੰਨ੍ਹਿਆ ਪਿਆ। ਸੋ ਅ, ਸਾਰੇ ਗੁਰੂ ਸਾਹਿਬਾਨਾਂ ਨੇ ਮਾਨਵਤਾ ਦੀ ਸੇਵਾ ਦਾ, ਮਨੁੱਖ ਨੂੰ ਮਨੁੱਖ ਸਮਝਣ ਦਾ ਜਿਹੜਾ ਸੰਕਲਪ ਅ, ਲੈ ਕੇ ਉਹਨਾਂ ਨੇ ਮਤਲਬ ਧਰਤੀ ਦੇ ਉੱਤੇ ਪ੍ਰਚਾਰ ਕੀਤਾ। ਸੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਆਪਣੇ ਜੀਵਨ ਦੇ ਅੰਦਰ ਅ, ਬਹੁਤ ਹੀ ਮਹਾਨ ਤੇ ਵਡਮੁੱਲੀਆਂ ਅ, ਗੱਲਾਂ ਨੂੰ ਮਤਲਬ ਜਿਹੜਾ ਆਪਣੇ ਅ, ਮਤਲਬ ਬਾਣੀ ਦੇ ਵਿੱਚ ਉਹਨਾਂ ਨੇ ਦਰਜ ਕੀਤਾ। ਸੋ ਜਿਨ੍ਹਾਂ ਤੋਂ ਅੱਜ ਵੀ ਪ੍ਰੇਰਣਾ ਲੈ ਕੇ ਅਸੀਂ ਜਿਹੜੀ ਮਨੁੱਖੀ ਜੀਵਨ ਜਾਚ ਹੈ ਅ, ਉਹਦੇ ਅੰਦਰ ਢਲ ਸਕਦੇ ਹਾਂ। ਸੋ ਅ, ਬੜਾ ਵਿਸ਼ਾਲ ਨਗਰ ਕੀਰਤਨ ਜੋ ਵੱਖ-ਵੱਖ ਪਿੰਡਾਂ ਚੋਂ ਦੇ ਲਈ ਹੁੰਦਾ ਹੋਇਆ ਉਹ ਅੱਜ ਅ, ਸੰਗਤਾਂ ਦੇ ਰੂਬਰੂ ਹੋਏਗਾ। ਸੋ ਮੇਰੇ ਵੱਲੋਂ ਅ, ਸ- ਸਾਰੀਆਂ ਸੰਗਤਾਂ ਨੂੰ ਅ, ਗੁਰੂ ਸਾਹਿਬਾਨ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ, ਔਰ ਤੁਹਾਡੇ ਸਭ ਦੇ ਉੱਤੇ ਜਿਹੜੀ ਹੈ ਉਹਨਾਂ ਦੀ ਕਿਰਪਾ ਬਣੀ ਰਵੇ, ਇਹ ਮੇਰੀਆਂ ਖਾਹਿਸ਼ਾਂ ਔਰ ਮੇਰੀਆਂ ਉਮੀਦਾਂ ਨੇ।
ਫਿਲਹਾਲ Bulletin ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।